ਗੁਰਪ੍ਰੀਤ, ਚਾਹ ਲੈ ਆ, ਇੰਨਾ ਟਾਈਮ?
ਚਾਹ ਅਕਸਰ ਬਣਨ ਤੇ ਵੀ ਟਾਈਮ ਲੱਗਦਾ ਹੈ। ਕੋਈ ਸ਼ਰਬਤ ਹੈਗਾ ਨਹੀਂ ਘੋਲ ਕੇ ਪਿਲਾ ਦੇਵਾਂ, ਟਾਈਮ ਲੱਗਦਾ ਉਬਲਣ ਤੇ ਵੀ।
ਉਹ ਤਾਂ ਲੱਗਦਾ ਹੀ ਆ। ਚਾਹ ਦੀ ਗੱਲ ਛੱਡ, ਮੈਨੂੰ ਇੱਕ ਟੈਨਸ਼ਨ ਬੜੀ, ਤੇਰੇ ਨਾਲ ਗੱਲ ਕਰਨੀ ਮੈਂ।
ਹਾਂ।
ਮੈਨੂੰ ਤਾਂ ਸਾਰੀ ਰਾਤ ਰਾਤੀ ਨੀਂਦ ਨਹੀਂ ਆਈ।
ਨੀਂਦ ਨਹੀਂ ਪਈ?
ਹਾਂ।
ਕਿਉਂ?
ਕਿਉਂਕਿ ਹੁਣ ਪੈਸੇ ਲੈਣ ਦੇਣ ਵਾਲੇ ਵੀ ਨਾ ਹੁਣ ਇੱਥੇ ਗੇੜੇ ਮਾਰਨ ਡੈ ਪਏ ਘਰ ਇਹਨਾਂ ਦੇ। ਆਪਣੀ ਤੇ ਬੇਇੱਜ਼ਤੀ ਹੋਣੀ ਹੋਣੀ ਆ, ਤੇ ਇੱਥੇ ਭਾਬੀ ਹੁਣਾਂ ਦੀ ਬੇਇੱਜ਼ਤੀ ਹੁੰਦੀ ਆ। ਇੱਕ ਉਹ ਲੱਕੀ ਨਹੀਂ ਆ ਗਏ, ਚੱਲ ਗਿਆ, ਇੱਥੇ ਆ ਗਏ ਆ, ਜੋ ਰੌਲਾ ਪਾਇਆ ਉਹਨਾਂ ਕੱਲ, ਉਹ ਗਾਂਹ ਹੁਣ ਆਪਣੇ ਯਾਰਾਂ ਦੋਸਤਾਂ ਨੂੰ ਦੱਸੂਗਾ ਕਿ ਉਹਨਾਂ ਦਾ ਜਵਾਈ ਇਦਾਂ ਦਾ ਵਾ।
ਤੇ ਜਦੋਂ ਲੱਕੀ ਭਾਈ ਤੇ ਉਹ ਸੀਮਾ ਆਈ ਸੀ ਨਾ, ਆਂਢ ਗੁਆਂਢ ਵੀ ਸੁਣਦੇ ਹੀ ਆ, ਇਹਨਾਂ ਘਰ ਕਿੰਨਾ ਉੱਚੀ ਉੱਚੀ ਬੋਲ ਹੁੰਦਾ ਪਿਆ। ਮੈਨੂੰ ਤਾਂ ਡਰ ਹੈ, ਆਪਣੀ ਬਦਨਾਮੀ ਦਾ ਡਰ ਨਾ ਸਾਨੂੰ ਘਰੋਂ ਹੀ ਨਾ ਕੱਢ ਦੇਣ।
ਉਹੀ ਗੁਰਪ੍ਰੀਤ, ਮੈਂ ਤੇਰੇ ਨਾਲ ਗੱਲ ਕਰਨ ਡਿਆ ਵਾਂ ਵੀ ਆਪਾਂ ਇੱਥੇ ਪੈਰ ਜਮਾਉਣੇ ਆ ਕਿ ਨਾ ਕੀ ਆਪਾਂ ਨੂੰ ਇੱਥੇ ਭਜਾ ਦੇਣੇ। ਜੇ ਆਪਾਂ ਨੂੰ ਪਹਿਲਾਂ ਇਹਨਾਂ ਕੱਢ ਦਿੱਤਾ ਤੇ ਹੋਰ ਤੇ ਕਿਤੇ ਆਪਣੀ ਢੋਈ ਵੀ ਨਹੀਂ ਹੈਗੀ।
ਹੋਰ ਕੀ, ਕੋਈ ਟਿਕਾਣਾ ਤੇ ਹੈ ਨਹੀਂ ਸਾਡਾ।
ਹਾਂ, ਆਪਾਂ ਇਹੋ ਜਿਹਾ ਕੰਮ ਕਰੀਏ ਕਿ ਰਾਣੇ ਭਾਜੀ ਨੂੰ ਆਪਣੇ ਹੱਥਾਂ 'ਚ ਲਿਆਈਏ। ਕੋਈ ਇਦਾਂ ਦਾ ਕੰਮ ਨਾ ਆਪਾਂ ਹੁਣ ਗਾਂਹ ਕਦਮ ਚੁੱਕੀਏ ਕਿ ਲੋਕੀ ਇਹਨਾਂ ਦੇ ਘਰ ਆ ਕੇ ਗੇੜੇ ਮਾਰਨ। ਆਪਣੀ ਤੇ ਬਦਨਾਮੀ ਹੋਣੀ ਆ, ਇਹਨਾਂ ਦਾ ਘਰ ਬਦਨਾਮ ਹੁੰਦਾ ਵਾ, ਇਹ ਬਦਨਾਮ ਹੁੰਦੇ ਆ।
ਹਰ ਕੋਈ ਬਦਨਾਮੀ ਦੇ ਡਰ ਨਾਲ ਤੇ ਕੱਢੂਗਾ ਹੀ। ਕੌਣ ਰੱਖੇਗਾ ਇਹੋ ਜਿਹੇ ਧੀ ਜਵਾਈ ਨੂੰ, ਜਿੰਨਾ ਕਰਕੇ ਉਹਨਾਂ ਦੇ ਸਹੁਰਿਆਂ ਦੀ ਬਦਨਾਮੀ ਹੋਈ ਜਾਵੇ?
ਕੱਢੂਗਾ ਹੀ।
ਕੋਈ ਵੀ ਨਹੀਂ ਰੱਖੂਗਾ।
ਭਾਬੀ ਨੂੰ ਤਾਂ ਅੱਗੇ ਸਾਡੇ ਤੇ ਸ਼ੱਕ ਆ ਵੀ ਇਹ ਹੈਗੇ ਇਦਾਂ ਦੇ ਆ।
ਉਹ ਹਾਂ, ਉਹਨਾਂ ਨੂੰ ਪਤਾ ਆਪਾਂ ਇੱਕ ਨੰਬਰ ਦੇ ਚੋਰ, ਠੱਗ, ਸਭ ਕੁਝ।
ਉਹ ਜਿਹੜਾ ਕਲੰਕ ਲੱਗ ਗਿਆ ਨਾ ਸਾਡੇ ਮੱਥੇ ਤੇ ਗੁਰਪ੍ਰੀਤ, ਉਹ ਨਹੀਂ ਲੱਥਣਾ।
ਹਾਂ, ਉਹ ਨਹੀਂ ਮਿਟਦਾ, ਉਹ ਮਿਟਣਾ ਹੀ ਨਹੀਂ।
ਤੇ ਹੋ ਸਕੇ ਕਿ ਆਪਾਂ ਉਹਨਾਂ ਦੇ ਦਿਲ ਵਿੱਚ ਜਗ੍ਹਾ ਬਣਾਈਏ, ਭਾਬੀ ਉਹਨਾਂ ਦੇ, ਭਾਜੀ ਰਾਣੇ ਉਹਨਾਂ ਦੇ।
ਉਹ ਭਾਬੀ ਦੇ ਨਹੀਂ ਦਿਲ 'ਚ ਜਗ੍ਹਾ ਬਣ ਸਕਦੀ, Shammi ਭਾਬੀ ਦੇ ਨਹੀਂ ਦਿਲ 'ਚ, ਉਹ ਨਹੀਂ ਸਕਦੀ।
ਉਹ ਕੋਸ਼ਿਸ਼ ਕੋਸ਼ਿਸ਼ ਤੇ ਹੋ ਸਕਦੀ ਨਾ।
ਰਾਣੇ ਵੀਰ ਜੀ ਦੇ ਦਿਲ 'ਚ ਜਗ੍ਹਾ ਬਣ ਸਕਦੀ ਹੈ।
ਚੱਲ ਸਾਰੀਆਂ ਗੱਲਾਂ ਛੱਡ, ਹੁਣ ਆਪਾਂ ਇਹੋ ਜਿਹਾ ਕੰਮ ਕਰਨਾ ਵਾ।
ਉਹ ਵਿਸ਼ਵਾਸ ਕਰਦੇ ਐ, ਉਹ ਵਿਸ਼ਵਾਸ ਕਰਦੇ ਐ, ਉਹਨਾਂ ਨੂੰ ਥੋੜਾ ਬਹੁਤਾ ਵਿਸ਼ਵਾਸ ਵੀ ਹੈਗਾ।
ਆਪਾਂ ਜਿੰਨਾ ਵੀ ਹੋ ਸਕੇ ਨਾ ਰਾਣੇ ਭਾਈ ਨੂੰ ਆਪਣੇ ਹੱਥਾਂ ਵਿੱਚ ਕਰਨਾ ਵਾ। ਰਾਣੇ ਭਾਈ ਦਾ ਰਿਮੋਟ ਕੰਟਰੋਲ ਆਪਣੇ ਹੱਥਾਂ 'ਚ ਹੋਣਾ ਚਾਹੀਦਾ ਵਾ। ਜਿਵੇਂ ਆਪਾਂ ਕਹੀਏ ਰਾਣਾ ਭਾਈ ਉਦਾਂ ਕਰੇ, ਨਾ ਕਿ ਆਪਾਂ ਕੋਈ ਇਦਾਂ ਦਾ ਕੰਮ ਕਰੀਏ ਕਿ ਅੱਜ ਲੱਕੀ ਆਇਆ ਵਾ, ਕੱਲ ਨੂੰ ਹੋਰ ਵੀ ਆ ਸਕਦਾ, ਕਿਉਂਕਿ ਸਾਰਿਆਂ ਨੂੰ ਨਹੀਂ ਪਤਾ ਕਿ ਆਪਾਂ ਇੱਥੇ ਰਹਿੰਦੇ ਆ।
ਹਾਂ, ਉਹੀ ਬਾਕੀ ਲੈਣ ਦੇਣ ਨੂੰ।
ਲੱਕੀ ਤੇ ਉਹਦਾ ਯਾਰ ਦੋਸਤ ਆ, ਉਹਨੂੰ ਤੇ ਪਤਾ ਆ।
ਤੇ ਬਾਕੀ ਉਹ ਜਿਹੜੇ ਫੋਨ ਤੇ ਤੁਹਾਨੂੰ ਕਿੰਨੇ ਪਰੇਸ਼ਾਨ ਕਰਦੇ ਪਏ ਆ।
ਉਹ ਫੋਨ ਤੇ ਉਹਨਾਂ ਨੂੰ ਘਰ ਦਾ ਥੋੜੀ ਪਤਾ ਵਾ। ਮੈਂ ਕਹਿੰਦਾ
ਕਿਤੇ ਸਿਆਪਾ ਐਡਰੈਸ ਪਤਾ ਹੀ ਨਾ ਲੱਗ ਜੇ, ਉਹ ਵੀ ਨਾ ਪਤਾ ਕਰਕੇ ਇੱਥੇ ਆ ਜਾ।
ਉਹ ਲੱਗ ਜੂਗਾ ਤੇ ਬਾਅਦ ਦੀ ਗੱਲ ਆ, ਉਹ ਉਹ ਤੇ ਬਾਅਦ ਦੀ ਗੱਲ ਆ ਨਾ। ਹੁਣ ਆਪਾਂ ਗਾਂਹ ਕੋਈ ਇਹੋ ਜਿਹਾ ਮਾੜਾ ਕਦਮ ਨਹੀਂ ਚੁੱਕਣਾ। ਜੇ ਚੁੱਕਣਾ ਵੀ ਤੇ ਬਾਹਰ ਅੰਦਰ ਚੁੱਕਣਾ ਵਾ, ਇਹਨਾਂ ਦੇ ਕੋਈ ਰਿਸ਼ਤੇਦਾਰ 'ਚ ਨਹੀਂ ਚੁੱਕਣਾ, ਕੋਈ ਯਾਰੀ ਦੋਸਤ ਨਹੀਂ ਚੁੱਕਣਾ।
ਹਾਂ, ਬੜੀ ਵੱਡੀ ਗਲਤੀ ਹੋ ਗਈ, ਬੜੀ ਵੱਡੀ ਗਲਤੀ ਕਰ ਲਈ ਤੁਸੀਂ।
ਨਹੀਂ ਨਾ ਚੁੱਕਣਾ। ਗਲਤੀ ਕਰ ਲਈ ਮੈਂ।
ਤੁਹਾਨੂੰ ਪਤਾ ਨਹੀਂ ਸੀ ਕਮ ਸੇ ਕਮ ਕਿੱਥੇ ਠੱਗੀ ਮਾਰਨ ਲੱਗਾ, ਨਾ ਪੈਸੇ ਲੈਂਦਾ ਤੇ
ਉਹ ਉਹ ਗੱਲ ਨਾ, ਸ਼ੇਰ ਦੇ ਮੂੰਹ ਨੂੰ ਜੋ ਲਹੂ ਲੱਗਾ ਹੋਵੇ ਨਾ ਤੇ ਉਹ ਨਹੀਂ ਵੇਂਦਾ।
ਤੇ ਆਪਣਾ ਘਰ ਤੇ ਛੱਡ ਦੇਣਾ ਸੀ। ਤੂੰ ਤੇ ਵੈਸੇ ਨਹੀਂ ਛੱਡਦਾ ਆਪਣਾ ਘਰ, ਭਾਬੀ ਨੂੰ ਨਹੀਂ ਆਪਾਂ ਛੱਡਿਆ ਤੇ ਉਹਨੂੰ ਕੀ ਛੱਡਣਾ ਸੀ।
ਇਹ ਆਪਣਾ ਛੱਡਿਆ ਵਾ। ਪਰ ਸਭ ਮੇਰੀ ਗੱਲ ਸੁਣ, ਘਰ ਨਹੀਂ ਛੱਡਿਆ ਮੈਂ, ਕੋਈ ਸਬੂਤ ਵੀ ਨਹੀਂ ਛੱਡਿਆ ਉਹਦਾ ਕਿ ਜਿਹੜਾ ਹਾਂ ਸਬੂਤ ਲਿਆ ਕੇ ਦਿਖਾਏ। ਇਹ ਗੱਲ ਤੇ ਮੈਂ ਪੱਕਾ ਰਿਹਾ ਹੀ।
ਇਹ ਤੇ ਕੰਮ ਪੱਕਾ ਕੀਤਾ।
ਕੋਈ ਸਬੂਤ ਹੋਊਗਾ ਤਾਂ ਦਿਖਾਊਗਾ, ਪਰ ਆਪਾਂ ਗਾਂਹ ਇਹੋ ਜਿਹੀ ਗਲਤੀ ਨਹੀਂ ਕਰਨੀ। ਰਾਣੇ ਭਾਈ ਨੂੰ ਆਪਾਂ ਆਪਣੇ ਵੱਸ 'ਚ ਕਰਨਾ ਹੀ। ਜਿਵੇਂ ਰਾਣਾ ਭਾਈ ਚਲਾਊਗਾ ਗੱਡੀ ਤੇ ਉਵੇਂ ਚੱਲੂਗੀ, ਫਿਰ Shammi ਭਾਬੀ ਵੀ ਕੁਛ ਨਹੀਂ ਕਰ ਸਕਦੀ।
ਉਹ ਉਹ ਜਿੰਨਾ ਮਰਜ਼ੀ ਬੋਲੇ, ਉਹਨੇ ਕਿੱਥੋਂ ਸੁਣਨੀ?
ਹਾਂ।
ਰਾਣੇ ਵੀਰ ਜੀ ਨੇ ਸੁਣਨੀ ਨਹੀਂ। ਹਾਂਜੀ, ਇੱਕ ਗੱਲ ਕਹਾਂ, ਨੀਂਦ ਤੇ ਮੈਨੂੰ ਵੀ ਨਹੀਂ ਸਾਰੀ ਰਾਤ ਪਈ।
ਹਾਂ, ਕਿਉਂ?
ਕੀ ਆ ਤੈਨੂੰ?
ਮੈਨੂੰ ਕੀ ਹੋਣਾ? ਮੈਨੂੰ ਤੁਹਾਡੇ ਵਾਂਗ ਟੈਨਸ਼ਨਾਂ ਟੁਨਸ਼ਨਾਂ ਨਹੀਂ ਮੈਂ ਲੈਂਦੀ।
ਹਾਂ।
ਉਹ ਤੇ ਮੈਂ ਕੱਢ ਕੇ ਪਰੇ ਮਾਰਦੀ। ਅਸੀਂ ਆਪਾਂ ਜਿਹੜੀ ਗਰਮੀ ਇੰਨੀ ਪੈਂਦੀ ਵੀ ਹੈ, ਅੱਗ ਵਾਂਗ ਵਰਦੀ ਵੀ ਗਰਮੀ।
ਸਿਆਪਾ, ਮੈਂ ਕਿਹਾ ਪਤਾ ਨਹੀਂ ਕੋਈ ਹੋਰ ਆ ਗਿਆ ਵਾ, ਤੈਨੂੰ ਏਸੀ ਦੇ ਅੱਗ ਲੱਗੀ ਆ।
ਤੇ ਕੀ ਕਰਾਂ, ਇੰਨਾ ਬੁਰਾ ਹਾਲ ਹੁੰਦਾ ਹੈ, ਤੁਹਾਨੂੰ ਪਤਾ ਮੈਨੂੰ ਆਦਤ ਹੈਗੀ ਇਸ ਚੀਜ਼ ਦੀ।
ਉਹ ਕੋਈ ਨਹੀਂ, ਜਿਹੜੇ ਮਾੜੇ ਚੰਗੇ ਦਿਨ ਕੱਟ ਲਈਦੇ ਹੁੰਦੇ ਆ। ਆਹੋ।
ਮੇਰੇ ਕੋਲ ਬਥੇਰੇ ਦਿਨ ਇੱਥੇ ਨਹੀਂ ਕੱਟੇ ਜਾਣੇ ਬਿਨਾਂ ਏਸੀ ਤੋਂ।
ਤੇ ਭਾਬੀ ਦੇ ਕਮਰੇ 'ਚ ਪਾਇਆ ਕਰ।
ਹਾਂ, ਭਾਬੀ ਦੇ ਕਮਰੇ 'ਚ ਮੈਂ ਮੈਂ ਕਿਉਂ ਕਹਾਂ ਭਾਬੀ ਦੇ ਕਮਰੇ 'ਚ ਪਵਾਂ?
ਹਾਂ, ਤੇ ਕੀ ਹੋਇਆ?
ਹਾਂ।
ਆਕੜ ਫੇਰ ਹੋਣੀ ਤੇਰੀ।
ਆਕੜ ਕੀ, ਉਹਨਾਂ ਦੇ ਕਮਰੇ 'ਚ ਵੜੀ ਰਵਾਂ, ਗੱਦੇ ਚੁੱਕ ਚੁੱਕ ਕੇ ਉਹਨਾਂ ਦੇ ਕਮਰੇ 'ਚ? ਜੇ ਇੱਕ ਵਾਰੀ ਵੜ ਗਈ ਨਾ ਉਹਨਾਂ ਦੇ ਕਮਰੇ 'ਚ ਤੇ ਉਹਨਾਂ ਨੇ ਕਹਿਣਾ ਇੱਥੇ ਹੀ ਗਰਮੀਆਂ ਕੱਟ ਲਓ। ਗਰਮੀਆਂ ਹੁੰਦੀ ਕਿੰਨੀ ਦੇਰ ਦੀਆਂ, ਦੋ ਚਾਰ ਮਹੀਨੇ ਰਹਿ ਗਏ ਗਰਮੀਆਂ ਦੇ, ਮੁੜ ਕੇ ਤੇ ਸਰਦੀਆਂ ਹੀ ਆ ਜਾਣੀਆਂ ਤੇ ਸਾਡਾ ਏਸੀ ਵੀ ਨਹੀਂ ਲੱਗਣਾ। ਉਹਨਾਂ ਦੇ ਕਮਰਾ ਕਦੋਂ ਮੈਡਮ ਖੁੱਲੇਗੀ, ਕਦੋਂ ਏਸੀ ਚਲਾਊਗੀ, ਫਿਰ ਮੈਂ ਉਹਦੇ ਕਮਰੇ 'ਚ ਵੜਾਂ।
ਆਹ ਤੇਰਾ ਦਿਮਾਗ ਕੰਮ ਕੀਤਾ ਹੀ।
ਉਨੀ ਦੇਰ।
ਜੇ ਆਪਾਂ ਉੱਧਰ ਜਾ ਕੇ ਬਹਿਣ ਡੈ ਪਏ, ਲੰਮੇ ਪੈਣ ਡੈ ਪਏ, ਫਿਰ ਭਾਬੀ ਨੇ ਕਹਿਣਾ ਉੱਧਰ ਏਸੀ ਰਹਿਣ ਦੇ, ਗਰਮੀ ਤੇ ਲੰਘ ਗਈ ਸਾਰੀ।
ਹਾਂ। ਆਹੋ, ਗਰਮੀ ਤਾਂ ਲੰਘ ਗਈ।
ਆਹ ਗੱਲ ਤੇਰਾ ਦਿਮਾਗ ਕੰਮ ਕੀਤਾ ਹੀ।
ਇਸੇ ਕਰਕੇ ਮੈਂ ਉਹਨਾਂ ਦੇ ਕਮਰੇ 'ਚ ਨਹੀਂ ਜਾਣਾ, ਉੱਥੇ ਨਹੀਂ ਪੈਣਾ। ਤੇ ਆਪਣੇ ਵੀਰੇ ਨੂੰ ਕਵਾਂਗੀ, ਰਾਣੇ ਵੀਰੇ ਨੂੰ ਕਵਾਂਗੀ ਕਿ ਤੇਰੀ ਭੈਣ ਨੂੰ ਬਥੇਰੀ ਗਰਮੀ ਲੱਗਦੀ ਹੈ।
ਉਹ ਤੂੰ ਕੀ ਕਹਿਣਾ ਰਾਣੇ ਭਾਈ ਤੇ ਮੈਂ ਇੱਕ ਹੋਰ ਜਾਲ ਸੁੱਟਿਆ ਵਾ, ਤੂੰ ਗੱਲ ਛੱਡ ਦੇ।
ਅੱਛਾ।
ਮੈਂ ਇਹੋ ਜਿਹਾ ਉਹਨੂੰ ਵੱਸ 'ਚ ਕੀਤਾ ਨਾ ਏਸੀ ਦੀ, ਉਹ ਸਾਨੂੰ ਐਲ ਸੀ ਡੀ ਲਵਾ ਕੇ ਦਊਗਾ ਅੰਦਰ।
ਕਿ ਹੈ?
ਆਹੋ, ਜਿਹੜਾ ਮੂੰਹ ਚੁੱਕ ਕੇ ਵਾਲਾ ਛਾਤਾ ਲਵਿੰਦੇ ਰਹਿੰਦੇ ਨਾ, ਐਲ ਸੀ ਡੀ ਵੇਖਿਆ ਕਰਾਂਗੇ। ਉਹ ਰਾਣਾ ਭਾਈ ਕਹਿੰਦਾ ਭਾਈ ਤੁਸੀਂ ਜਿੱਦਾਂ ਕਹੋਗੇ ਉਦਾਂ ਹੋਊਗੀ, ਬਸ ਆ ਬਾਹਰ ਅੰਦਰ ਦਾ ਕੰਮ ਦੂਜਾ ਛੱਡ ਦਿਓ। ਉਹ ਮੈਂ ਕਿਹਾ ਭਾਈ ਅਸੀਂ ਉੱਥੇ ਛੱਡ ਦਿਆਂ ਜਿਹੜਾ ਹੈਗਾ ਸੀ।
ਫਿਰ ਵੀ ਭਰਾ ਨੂੰ ਫਿਕਰ ਤੇ ਹੈਗੀ ਹੈ ਨਾ। ਚੱਲ ਮੈਂ ਆਹੋ, ਤੇ ਮੈਂ ਨਾ ਮੈਂ ਰਾਣੇ ਵੀਰ ਜੀ ਨੂੰ ਗੱਲ ਕਰਾਂਗੀ ਐ ਵੀ ਇਸੇ ਦੀ।
ਉਹ ਫਿਕਰ ਨਹੀਂ, ਦਿਮਾਗ ਇਹਦਾ ਚੱਲਿਆ ਵਾ, ਭਰਾ ਨੂੰ ਫਿਕਰ ਹੈਗੀ ਆ। ਕਿਹੜੀ? ਉਹ ਤੂੰ ਕਰਕੇ ਵੇਖ ਲਈ ਉਦਾਂ, ਬਾਕੀ ਆਪਾਂ ਨਾ ਨਹੀਂ ਕਰਦਾ ਉਹ, ਜਿੱਦਾਂ ਕਵਾਂਗੇ ਉਦਾਂ ਕਰੂਗਾ। ਫਿਰ ਸ਼ਮੀ ਭਾਬੀ ਵੀ ਕੁਛ ਕਰ ਸਕਦੀ, ਕਿਉਂਕਿ ਰਿਮੋਟ ਸਾਡੇ ਹੱਥ ਹੋਣਾ ਭਾ ਰਾਣੇ ਭਾਈ ਦਾ, ਟਿਚਕੂ ਟਿਚਕੂ ਜਾਣ ਮਰਜ਼ੀ ਚਲਾਵਾਂਗੇ ਤੇ ਨਜ਼ਾਰੇ ਲਈ।
ਐ ਨਾ ਹੋਵੇ ਸੈੱਲ ਮੁੜ ਕੇ ਮੁੱਕ ਜਾਣਾ।
ਸੈੱਲ ਦੀ ਕੋਈ ਨਹੀਂ, ਸੈੱਲ ਆਪਾਂ ਡਾਲ ਹੋਣੇ ਕਿਤੇ, ਤੈਨੂੰ ਪਤਾ ਹੀ ਜਿਹੜਾ ਆਪਣਾ ਕੰਮ ਹੈ।
ਉਹ ਸ਼ੰਮੀ, ਉਹ ਲੈ ਆ ਚਾਹ ਯਾਰ, ਕਿੱਡੀ ਦਾਲ ਧਰੀ ਤੂੰ। ਚਾਹ ਨਾ ਹੋ ਗਈ, ਪਤਾ ਨੀ ਕੀ ਹੋ ਗਿਆ, ਮਹੀਨਾ ਹੀ ਲਾਤਾ ਇਹਨੇ ਚਾਹ ਲਈ।
ਵੀਰੇ, ਚਾਹ ਪੀਣੀ ਸੀ ਤੇ ਮੈਨੂੰ ਕਹਿੰਦਾ।
ਉਹ ਨਹੀਂ ਨਹੀਂ, ਉਹ ਸ਼ੰਮੀ ਨੂੰ ਕਿਹਾ, ਉਹਨੇ ਲੈ ਆਉਣੀ ਹੋਣੀ।
ਅੱਛਾ, ਕਿੰਨੀਆਂ ਆਵਾਜ਼ਾਂ ਤੇ ਵੀਰੇ ਤੂੰ ਮਾਰਦੀ, ਤਾਂ ਵੀ ਨਹੀਂ ਸੁਣਦੀ ਵੀ ਉਹ ਤੇ।
ਹੂੰ। ਉਹ ਕੋਈ ਨਹੀਂ, ਆ ਜਾਂਦੀ ਆ।
ਉਹ ਫੋਨ ਤੇ ਲੱਗੀ ਹੋਈ ਸੀ ਹੁਣੇ ਪਹਿਲਾਂ।
ਫੋਨ ਤੇ ਲੱਗੀ?
ਆਹੋ, ਮਾਂ ਨਾਲ ਗੱਲ ਕਰਕੇ ਹਟੀ ਉਹ। ਮਾਂ ਦਾ ਫੋਨ ਬੰਦ ਨਹੀਂ ਹੋਇਆ ਤੇ ਭੈਣ ਨੂੰ ਕਰਨ ਪੈ ਗਈ।
ਉਹ ਕੋਈ ਨਹੀਂ, ਫੋਨ ਆ, ਫੋਨ ਤੋਂ ਆਉਂਦਾ ਰਹਿੰਦਾ ਘਰੋਂ, ਕੋਈ ਨਹੀਂ ਬਣਾ ਕੇ।
ਹਮ, ਵੀਰੇ ਨਹੀਂ, ਉਹਦਾ ਧਿਆਨ ਹੀ ਨਹੀਂਗਾ ਕੰਮ ਕਾਰ ਵਿੱਚ। ਕਦੀ ਬਾਜ਼ਾਰ ਤੁਰੀ ਫਿਰਦੀ, ਪਰਸ ਚੁੱਕਦੀ ਬਾਜ਼ਾਰ ਚਲ ਜਾਂਦੀ। ਤੂੰ ਤੇ ਕੰਮ ਤੇ ਚੱਲ ਜਾਂਦਾ, ਪਿੱਛੋਂ ਘਰ ਟਿਕਦੀ ਕਿੱਥੇ ਐ?
ਅੱਛਾ।
ਆਹੋ।
ਚਲੋ ਕੋਈ ਗੱਲ ਨਹੀਂ।
ਸਾਰਾ ਉਹ ਸੋਚਦੀ ਹੈ ਨਾ ਹੁਣ ਗੁਰਪ੍ਰੀਤ ਆਈ ਹੈ ਤੇ ਗੁਰਪ੍ਰੀਤ ਕੰਮ ਕਰੂਗੀ, ਫਿਰ ਕੀ ਹੈ, ਮੈਨੂੰ ਤੇ ਵੈਸੇ ਵੀ ਬੜੀ ਖੁਸ਼ੀ ਮਿਲਣੀ ਹੈ ਤੈਨੂੰ ਚਾਹ ਬਣਾ ਕੇ।
ਚੱਲ ਕੋਈ ਨਹੀਂ, ਤੂੰ ਮੇਰੀ ਭੈਣ ਦੱਸ, ਤੂੰ ਕਿੱਧਰ ਆਈ ਆ?
ਆਹ।
ਹਾਂ ਦੱਸ।
ਅੱਛਾ ਵੀਰੇ, ਮੈਂ ਤੈਨੂੰ ਇੱਕ ਗੱਲ ਕਹਿਣੀ ਸੀ। ਮੈਂ ਕਿਹਾ ਟੈਨਸ਼ਨ ਨਾ ਲੈਣਾ ਤੁਸੀਂ, ਮੈਨੂੰ ਪਤਾ ਮੇਰਾ ਭਰਾ ਟੈਨਸ਼ਨ ਲੈ ਕੇ ਬੈਠਾ ਹੋਣਾ।
ਹਾਂ। ਤੇ ਹੋਰ ਮੈਨੂੰ ਪਤਾ ਕਿੰਨੀ ਟੈਨਸ਼ਨ ਆ ਉਹ ਗੱਲ ਦੀ।
ਤੂੰ ਫਿਕਰ ਕਿਉਂ ਕਰਦਾ ਵੀਰੇ? ਮੈਂ ਕਹਿ ਤਾਂ ਮਨਾ ਕਰਤਾ ਹੈ ਕੋਈ ਵੀ ਇੱਥੇ ਵੜੇ ਨਾ, ਕੋਈ ਪੈਰ ਤੇ ਧਰੇ ਇੱਥੇ ਕੋਈ ਮੰਗਣ ਵਾਲਾ ਵੀ। ਅੱਜ ਕੱਲ੍ਹ ਸਾਰੇ ਝੂਠ ਤੇ ਤੇ ਦੁਨੀਆ ਟਿਕੀ ਹੈ। ਲੋਕੀ ਝੂਠ ਬੋਲਦੇ ਕਿੰਨਾ। ਤੇਰੀ ਭੈਣ ਨੇ ਕੋਈ ਪੈਸੇ ਨਹੀਂ ਲਏ, ਨਾ ਤੇਰੇ ਜ- ਜੀਜੇ ਨੇ।
ਕੋਈ ਪੈਸਾ ਧੇਲਾ ਨਹੀਂ ਲਿਆ, ਸਾਡੇ ਤੇ ਝੂਠੇ ਇਲਜ਼ਾਮ ਲਾਉਂਦੇ ਨੇ। ਵਿਸ਼ਵਾਸ ਕਰ ਵੀਰੇ ਆਪਣੀ ਭੈਣ ਨੂੰ।
ਤੇ ਉਹ ਤੇ ਕੋਈ ਗੱਲ ਨਹੀਂ, ਮੈਂ ਉਹਦੇ ਨਾਲ ਮੂੰਹ ਤੇ ਗੱਲ ਕਰ ਲੂੰਗਾ, ਹੋ ਜੂਗੀ ਮੂੰਹ ਤੇ ਗੱਲ, ਕਿਹੜੀ ਗੱਲ ਆ।
ਹਾਂ, ਮੈਂ ਉਹਨੂੰ ਹੁੰਦਾ ਨਾ ਕਿ ਫਿਕਰ ਵੀ ਹੁੰਦਾ ਭੈਣ ਨੂੰ ਵੀ ਕਿ ਭਰਾ ਟੈਨਸ਼ਨ 'ਚ ਹੈਗਾ। ਵੀਰੇ, ਇੱਕ ਗੱਲ ਦੱਸਾਂ ਤੈਨੂੰ ਮੈਂ, ਜਦੋਂ ਤੂੰ ਕੰਮ ਤੇ ਚਲ ਗਿਆ ਨਾ, ਭਾਬੀ ਨੇ ਕਿੰਨੀ ਬੇਇੱਜ਼ਤੀ ਕੀਤੀ ਸਾਡੀ, ਸੋਨੂ ਦੀ ਵੀ ਤੇ ਮੇਰੀ ਵੀ। ਤੇ ਜਵਾਈ ਦੀ ਕਿਵੇਂ ਬੇਇੱਜ਼ਤੀ, ਹਰ ਟਾਈਮ ਦੋ ਫੁਲਕੇ ਕੀ ਸਾਨੂੰ ਦਿੰਦੀ, ਨਾਲ ਬੇਇੱਜ਼ਤੀ ਦੀ ਪਲੇਟ ਵੀ ਦਿੰਦੀ, ਇੰਜ ਪਰੋਸਦੀ ਸਾਨੂੰ ਖਾਣਾ, ਹਰ ਗੱਲ ਤੇ ਤਾਨੇ ਮਿਹਣੇ ਮਾਰਦੀ ਉਹ।
ਉਹਨੂੰ ਮੈਂ ਕਿਹਾ ਵੀ ਗੱਲ ਕਲੀਅਰ ਹੋ ਲੈਂਦੇ, ਫਿਰ ਗੱਲ ਕਰੀਂ ਕੋਈ।
ਵੇ ਵੀਰੇ, ਕੋਈ ਸਬੂਤ ਵੀ ਨਹੀਂ ਮਿਲਿਆ, ਕੁਛ ਵੀ ਨਹੀਂ ਮਿਲਿਆ। ਵੇਖ ਲਾ, ਸਾਨੂੰ ਰੋਟੀ ਵੀ ਦੋ ਫੁਲਕੇ ਨਹੀਂ ਖਾਣ ਦਿੰਦੀ ਇੱਥੇ।
ਚੱਲ ਮੈਂ ਕੋਈ ਨਹੀਂ ਉਹਦੇ ਨਾਲ ਗੱਲ ਕਰਦਾ ਵਾਂ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ।
ਉੱਤੋਂ ਅੱਗ ਲੱਗੀ ਆ, ਗਰਮੀ ਇੰਨੀ ਪੈਂਦੀ ਵੀ, ਰਾਤ ਨੂੰ ਆਪਣੇ ਬਿਸਤਰ 'ਤੇ ਸਾਰਾ ਦਿਨ ਦੀ ਥੱਕੀ ਮਾਰੀ ਤੇਰੀ ਭੈਣ ਬਿਸਤਰ ਤੇ ਸੌਣ ਜਾਂਦੀ ਤੇ ਪੱਖੇ ਦੀ ਹਵਾ ਨਾਲ ਕਿੱਥੇ ਨੀਂਦ ਪੈਂਦੀ ਭਰਾ।
ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਗਰਮੀ ਤਾਂ ਫਿਰ ਹੈਗੀ ਆ ਸਾਰੇ ਬੰਨੇ, ਤੇ ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ, ਤੂੰ ਆਪ ਸਾਡੇ ਕਮਰੇ ਵਿੱਚ ਉੱਥੇ ਸੁੱਟ ਲਿਆ ਕਰ, ਉੱਥੇ ਉੱਥੇ ਗੱਦਾ ਸੁੱਟ ਲਿਆ ਕਰ, ਫਿਰ ਕਿਹੜੀ ਗੱਲ, ਏਸੀ ਉੱਥੇ ਲੱਗਾ ਵਾ, ਕਿਉਂ ਗਰਮੀ 'ਚ ਸੌਂਦੇ ਤੁਸੀਂ?
ਗਰਮੀ ਚੰਗਾ ਲੱਗਦਾ ਭਰਾ ਭਾਬੀ ਦੇ ਕਮਰੇ 'ਚ ਸੌਂਦੇ ਆ? ਨਹੀਂ, ਮੈਨੂੰ ਨਹੀਂ ਚੰਗਾ ਲੱਗਦਾ ਭਰਾ ਇੰਝ। ਜਦੋਂ ਮੈਂ ਘਰ 'ਚ ਨਵੀਂ ਨਵੀਂ ਆਈ ਸੀ, ਆਪਣਾ ਘਰ ਤੇ ਮੈਨੂੰ ਆਦਤਾਂ ਪਈਆਂ ਸੀ ਏਸੀ ਥੱਲੇ ਸੌਣ ਦੀਆਂ, ਤੇ ਇਹ ਕਮਰੇ ਵਿੱਚ ਮੈਂ ਮਸਾਂ ਕਿਤੇ ਆਪਣੇ ਆਪ ਨੂੰ ਢਾਲਿਆ। ਤੇ ਹੁਣ ਵੀ ਗਰਮੀ ਇੰਨੀ ਪੈਂਦੀ, ਮੈਨੂੰ ਵੀਰੇ ਨਹੀਂ ਨੀਂਦ ਆਉਂਦੀ। ਹੁਣ ਮੈਂ ਤੇਰੇ ਕਮਰੇ 'ਚ ਕਿਵੇਂ ਸੋਵਾਂਗੀ? ਉੱਥੇ ਮੈਨੂੰ ਨੀਂਦ ਨਹੀਂ ਪੈਣੀ। ਨਹੀਂ ਤੇ ਮੈਂ ਗੰਦੇ ਗੱਦੇ ਸੁੱਟਣ ਦੀ ਕੋਈ ਗੱਲ ਨਹੀਂ, ਮੈਂ ਸੋ ਵੀ ਜਾਂਦੀ, ਪਰ ਚੰਗਾ ਵੀ ਨਹੀਂ ਲੱਗਦਾ ਮੀਆਂ ਬੀਬੀ ਵਿੱਚ ਭੈਣ ਆ ਕੇ ਸੋਵੇ, ਨਹੀਂ ਚੰਗਾ ਲੱਗਦਾ। ਤੇ ਗਰਮੀ ਮੇਰੇ ਕੋਲ ਕੱਟੀ ਨਹੀਂ ਜਾਂਦੀ ਵੀ।
ਤੇ ਫਿਰ ਉਹ ਅੱਛਾ, ਤੇ ਫਿਰ ਹੁਣ ਤੂੰ ਕੀ ਚਾਹਣੀ ਆ, ਦੱਸ ਮੈਨੂੰ।
ਮੈਂ ਹੁਣ ਆਪਣੇ ਮੂੰਹੋਂ ਕੀ ਕਵਾਂ, ਮੈਨੂੰ ਤਾਂ ਕਹਿਣ ਲੱਗੇ ਵੀ ਚੰਗਾ ਨਹੀਂ ਲੱਗਦਾ, ਤੇਰਾ ਖਰਚਾ ਹੀ ਵੱਧ ਜਾਊਗਾ ਵੀਰੇ।
ਖਰਚਾ ਕਾਹਦਾ ਨਾ ਵੱਧ ਜੂਗਾ? ਕੋਈ ਗੱਲ ਨਹੀਂ, ਤੂੰ ਦੱਸ ਨਾ ਕੀ ਕਹਿੰਦੀ ਤੂੰ।
ਭਾਬੀ ਨੇ ਤੇ ਮੈਨੂੰ ਹੋਰ ਤਾਨੇ ਮਿਹਣੇ ਮਾਰਨੇ ਆ ਜੇ ਤੂੰ ਮੇਰੀ ਗੱਲ ਮੰਨ ਵੀ ਲਈ ਤੇ।
ਉਹ ਤੂੰ ਦੱਸ ਤਾਂ ਸਹੀ ਗੱਲ ਕੀ ਆ, ਕੀ ਚਾਹਣੀ ਤੂੰ?
ਦੱਸ ਨਾ।
ਹਾਂ ਹਾਂ।
ਏਸੀ ਲਵਾ ਦੇ ਭਰਾ, ਛੋਟਾ ਹੀ ਲਵਾ ਦੇ, ਭਾਵੇਂ ਇੱਕ ਟਨ ਡੇਢ ਟਨ ਦਾ ਹੀ ਲਵਾ ਦੇ ਨਾ, ਰਿਕੁਐਸਟ ਹੈਗੀ ਭਰਾ।
ਏਸੀ?
ਹਾਂ।
ਚੱਲ ਕੋਈ ਨਹੀਂ, ਮੈਂ ਮੈਂ ਸੋਚਦਾ ਵਾਂ।
ਟੈਨਸ਼ਨ ਨਾ ਤੂੰ ਲੈ।
ਨਹੀਂ, ਟੈਨਸ਼ਨ ਮੈਂ ਕਾਹਦੀ ਲੈਣੀ ਹੈ, ਕੋਈ ਨਹੀਂ, ਮੈਂ ਸੋਚਦਾ ਵਾਂ, ਠੀਕ ਹੈ ਨਾ? ਉਹ ਥੋੜਾ ਮੈਨੂੰ ਵੇਖਣਾ ਪੈਂਦਾ ਆਪਣਾ ਬਜਟ ਦਾ ਹਿਸਾਬ ਕਿਤਾਬ ਹੈ ਨਾ।
ਉਹੀ ਮੈਨੂੰ ਵੀ ਹੁੰਦਾ, ਮੈਂ ਵੀ ਆਪਣੇ ਦਿਲ ਤੇ ਪੱਥਰ ਰੱਖ ਕੇ ਗਿਆ, ਮੈਂ ਕਿਹਾ ਵਿਚਾਰਾ ਭਰਾ ਮੇਰੇ।
ਕੋਈ ਨਹੀਂ, ਕੋਈ ਗੱਲ ਨਹੀਂ, ਮੈਂ ਦੇਖਦਾ ਵਾਂ। ਹਾਂ, ਗਰ ਗਰਮੀ ਵੀ ਬੜੀ ਹੈ, ਕੋਈ ਗੱਲ ਨਹੀਂ, ਤੂੰ ਵੀ ਸਹੀ ਕਹਿਣ ਦੀ ਆਪਣੀ ਜਗ੍ਹਾ।
ਮੈਨੂੰ ਤਾਂ ਗਰਮੀ ਹੈ ਹੀ ਬੜੀ ਹੈ, ਮੈਨੂੰ ਤੇ ਆਦਤ ਪਈ ਹੋਈ ਨਾ, ਤੈਨੂੰ ਪਤਾ ਸ਼ੁਰੂ ਤੋਂ ਹੀ ਏਸੀ, ਵਿਆਹ ਤੋਂ ਜੂੰ ਏਸੀਆਂ ਵਿੱਚ ਹੀ ਤੇ ਰਹਿੰਦੀ ਆਈ ਹਾਂ। ਹੁਣ ਆਦਤਾਂ ਥੋੜੀ ਨਾ ਹਟਦੀਆਂ। ਨਹੀਂ ਮੈਂ ਤੈਨੂੰ ਕਦੀ ਨਾ ਤੇਰੇ ਤੇ ਬੋਝ ਬਣਦੀ ਤੇ ਨਾ ਮੈਂ ਕਦੀ ਵੀ ਡਿਮਾਂਡ ਨਾ ਕਰਦੀ ਖਿੱਚ ਕੇ।
ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚੁੱਪ ਕਰ ਜਾ ਤੂੰ, ਕੋਈ ਗੱਲ ਨਹੀਂ, ਮੈਂ ਕਰਦਾ ਕੁਛ ਨਾ ਕੁਛ।
ਮੈਂ ਲੋ ਭਾਬੀ ਨੂੰ ਨਾ ਕਹੀਂ, ਮੈਨੂੰ ਝਿੜਕਾਂ ਮਾਰੂਗੀ ਫਿਰ, ਤੈਨੂੰ ਪਤਾ ਤੂੰ ਆਪੇ ਕਹੀ ਮੈਂ ਆਪੇ ਲਵਾ ਕੇ ਦਿੱਤਾ।
ਉਹਨੇ ਭਾਬੀ ਤੇਰੀ ਨੇ ਕੀ ਕਹਿਣਾ ਵਾ, ਕੁਛ ਨਹੀਂ ਕਹਿੰਦੀ ਉਹ।
ਉਹ ਨਹੀਂ ਨਾ, ਤੇਰੇ ਸਾਹਮਣੇ ਹੋਰ ਹੈ ਤੇ ਮੇਰੇ ਸਾਹਮਣੇ ਹੋਰ ਹੈ, ਉਹਦੇ ਦੋ ਰੰਗ ਹੈਗੇ ਵੈ।
ਉਹ ਉਹ ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ, ਤੇਰਾ ਵਹਿਮ ਹੈ। ਭਾਬੀ ਤੇਰੀ ਨੇ ਕੀ ਕਹਿਣਾ, ਮੈਂ ਆਪਦਾ ਹਿਸਾਬ ਕਿਤਾਬ ਲਾਉਣ ਦਿਆਂ ਵਾਂ, ਥੋੜਾ ਮੈਨੂੰ ਪੈਸਾ ਪੂਸਾ ਦਾ ਲਾ ਲੈਂਦੇ ਹਿਸਾਬ। ਕੋਈ ਨਹੀਂ, ਮੈਂ ਕਰਦਾ ਕੁਛ ਨਾ ਕੁਛ, ਤੂੰ ਫਿਕਰ ਨਾ ਕਰ।
ਠੀਕ ਹੈ, ਚਲ ਸੋਚਣਾ ਵੀਰੇ ਹੈਂ।
ਹਾਂ ਹਾਂ, ਮੈਂ ਸੋਚੂੰਗਾ, ਕੋਈ ਗੱਲ ਨਹੀਂ।
ਓਏ ਆ ਜਾ ਹੁਣ। ਓਏ ਆ ਜਾ ਸ਼ੰਮੀ,
ਆ ਗਈ, ਆ ਗਈ ਬਸ।
ਪੰਜ ਸੌ ਆਵਾਜ਼ ਮਾਰਤੀ ਤੈਨੂੰ ਮੈਂ।
ਆ ਲਓ ਫੜੋ। ਉਹ ਯਾਰ, ਮੰਮੀ ਜੀ ਉਹਨਾਂ ਦਾ ਫੋਨ ਆ ਗਿਆ ਸੀ ਪਹਿਲੇ, ਦੀਦੀ ਦਾ ਆ ਗਿਆ, ਰਾਜ ਦਾ, ਉਹ ਸੁਣਨ ਲੱਗ ਪਈ। ਉਹਨਾਂ ਉਹਨਾਂ ਨੇ ਕੋਈ ਗੱਲ-ਗੁੱਲ ਕਰਨੀ ਸੀ ਮੇਰੇ ਨਾਲ ਦੀਦੀ ਰਾਜ ਨੇ, ਤਾਂ ਕਰਕੇ। ਫੜੋ ਚਾਹ।
ਮੇਰੀ ਗੱਲ ਸੁਣ, ਤੈਨੂੰ ਚਾਹ ਦਾ ਪਹਿਲਾਂ ਕਿਹਾ, ਤੂੰ ਫੋਨ ਬਾਅਦ ਚ ਵੀ ਸੁਣ ਸਕਦੀ ਆ। ਕਿੰਨੇ ਟਾਈਮ ਹੋ ਗਿਆ ਚਾਹ, ਤੇਰਾ ਧਿਆਨ ਹੈਗਾ ਕੰਮ ਵੱਲ?
ਯਾਰ, ਚਾਰ ਪੰਜ ਵਾਰੀ ਫੋਨ ਆਇਆ ਸੀ ਉਹਨਾਂ ਦਾ, ਰਾਤੀ ਵੀ ਫੋਨ ਆਇਆ ਸੀ ਤੇ ਮੈਂ ਫੁਲਕੇ ਲਾਉਣ ਡਈ ਸੀ ਤੇ ਮੈਂ ਚੁੱਕਿਆ ਨਹੀਂ ਸੀ, ਤਾਂ ਕਰਕੇ ਮੈਂ ਕਿਹਾ ਹੁਣ ਪੁੱਛਾਂ ਤਾਂ ਸਹੀ ਗੱਲ ਕੀ ਆ।
ਚਾਹ ਤੋਂ ਬਾਅਦ ਚ ਵੀ ਕਰ ਲੈਂਦੀ ਫੋਨ। ਮੈਂ ਕਿੰਨੀਆਂ ਆਵਾਜ਼ਾਂ ਮਾਰੀਆਂ ਤੈਨੂੰ, ਇੱਕ ਫੋਨ ਛੱਡਦੀ ਤੂੰ, ਫੋਨ ਨਾਲ ਤਾਂ ਸਾਰੀ ਦਿਨ ਲੱਗੀ ਨਹੀਂ ਹੈ। ਫੋਨ ਫਾਨ ਛੱਡ ਦਿਆ ਕਰ, ਠੀਕ ਹੈ ਨਾ? ਜਿਹੜਾ ਕੰਮ ਤੈਨੂੰ ਕਹਿੰਦਾ ਨਾ ਉਹ ਕਰ ਲਿਆ ਕਰ ਪਹਿਲਾਂ।
ਮੇਰੀ ਗੱਲ ਸੁਣੋ, ਚੱਲੇ ਜੇ ਕੰਮ ਤੇ ਅੱਜ ਕਿ ਘਰੇ ਛੁੱਟੀ ਆ?
ਕੰਮ ਤੇ ਜਾਣਾ ਮੈਂ, ਥੋੜਾ ਲੇਟ ਜਾਣਾ ਵਾ।
ਵੈਸੇ ਯਾਰ, ਆਪਾਂ ਕਿੰਨੇ ਭਾਗਾਂ ਵਾਲੇ ਆ ਨਾ, ਸਾਡਾ ਕਿੰਨਾ ਵਧੀਆ ਕੰਮ ਸਟੈਂਡ ਹੋ ਗਿਆ ਵਾ, ਨਹੀਂ ਤੇ ਸਾਡੇ ਤੇ ਪਤਾ ਕਿੰਨੇ ਮਾੜੇ ਦਿਨ ਚੱਲਣ ਡਏ ਸੀ।
ਤੇ ਹੋਰ
ਮੇਰੀ ਗੱਲ ਸੁਣ ਲਓ, ਹੁਣ ਨਾ ਆਪਾਂ ਥੋੜੇ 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 ਪੈਸੇ ਕਰਕੇ ਨਾ ਤੇ ਥੋੜੇ ਬਹੁਤੇ ਅਕਾਊਂਟ 'ਚ ਜਮ੍ਹਾਂ ਵੀ ਕਰਾਈਏ, ਕਿਤੇ ਬੰਦੇ ਨੂੰ ਲੋੜ ਪੈ ਜੇ ਤੇ ਬੰਦਾ ਜੋ ਸੇਵਿੰਗ ਆ ਉਹਨੂੰ ਵਰਤ ਸਕਦਾ ਵਾ। ਸਮਝ ਲੱਗੀ? ਸਾਰਾ ਖਰਚਾ ਨਾ ਕਰੀ ਜਾਇਓ।
ਆਹੋ ਉਹ ਤਾਂ ਸਹੀ ਆ, ਮੈਂ ਵੀ ਤੇਰੇ ਨਾਲ ਗੱਲ ਕਰਨੀ ਸੀ। ਮੇਰੀ ਗੱਲ ਸੁਣ, ਮੇਰਾ ਏਟੀਐਮ ਕਿੱਥੇ ਆ?
ਏਟੀਐਮ?
ਹੂੰ।
ਏਟੀਐਮ ਤੁਹਾਡੇ ਪਰਸ 'ਚ ਹੋਊਗਾ ਜਾਂ ਅਲਮਾਰੀ 'ਚ ਹੋਣਾ ਵਾ ਫਿਰ?
ਨਹੀਂ, ਪਰਸ ਨਹੀਂ ਹੈ, ਅਲਮਾਰੀ 'ਚ ਰੱਖਿਆ ਹੋਇਆ ਮੈਂ। ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਇੱਕ ਸਲਾਹ ਜੀ ਕਰਨੀ ਛੋਟੀ ਜੀ।
ਹਾਂ, ਦੱਸੋ ਦੱਸੋ, ਛੇਤੀ ਦੱਸੋ, ਮੈਂ ਵੀ ਰਸੋਈ ਦਾ ਕੰਮ ਕਰਨਾ ਸਾਰਾ।
ਸੋਈ ਦਾ ਤੂੰ ਕਾਹਦਾ ਕਰਨ ਵਾਲਾ, ਫੋਨ ਕਰਨ ਵਾਲਾ, ਫਿਰ ਤੂੰ ਘਰੇ ਆ ਤੇ ਪੇਕਿਆਂ ਨੂੰ, ਹੋਰ ਕੀ ਆ? ਗੱਲ ਸੁਣ ਲੈ ਮੇਰੀ ਵੀ, ਕੋਈ ਜ਼ਰੂਰੀ ਆ।
ਨਹੀਂ, ਅੱਗੇ ਮੈਂ ਪੇਕਿਆਂ ਨੂੰ ਕਿੰਨੇ ਕੁ ਫੋਨ ਕਰਦੀ ਆ, ਇੱਥੇ ਹੀ ਰਹਿਣ ਡਈ ਆ ਨਾ ਸ਼ੁਰੂ ਤੋਂ ਲੈ ਕੇ ਹੁਣ ਤੱਕ, ਕਿੰਨੇ ਕੁ ਫੋਨ ਮੇਰੇ ਪੇਕਿਆਂ ਨੂੰ ਮੇਰੇ ਜਾਣ ਡੇ ਆ।
ਤੇ ਜਾ ਚਬੜ ਚਬੜ ਨਾ ਕਰ, ਮੇਰੀ ਗੱਲ ਸੁਣ ਲਾ।
ਇੱਥੇ ਇੰਨਾ ਕੁਝ ਹੋ ਗਿਆ, ਮੈਂ ਤੇ ਪੇਕਿਆਂ ਨੂੰ ਤਾਂ ਨਹੀਂ ਦੱਸਿਆ। ਮੇਰੀ ਮਾਤਾ ਉਦਣ ਆਈ ਸੀ ਤੇ ਮੇਰੇ ਤੇ ਰੋਸ ਕਰਨ ਡਈ ਸੀ ਤੁਹਾਡੇ ਸਾਹਮਣੇ ਵੀ ਕਿਉਂ ਨਹੀਂ ਦੱਸਿਆ ਮੈਨੂੰ ਕੁਝ। ਐਡੀ ਮੈਂ ਫੋਨ ਕਰਨ ਵਾਲੀ ਹੋਵਾਂ ਨਾ ਤੇ ਮੈਂ ਸਾਰੀ A to Z history ਦੱਸਾਂ ਘਰ ਦੀ।
ਰੋਜ਼ ਤੇ ਫੋਨ ਲੱਗਾ ਹੁੰਦਾ, ਹਾਲੀ ਵੀ ਰੋਜ਼ ਹੈ ਤੇਰੇ ਤੇ ਕੋਈ ਨਾ ਕੋਈ। ਹੱਦ ਹੋ ਗਈ ਆ, ਮੈਨੂੰ ਲੱਗਦਾ ਜਨਾਨੀਆਂ ਕਿ ਰਹਿੰਦੀ ਕੋਈ ਢਿੱਡ 'ਚ ਗੱਲ ਅਜੇ ਤੱਕ।
ਰਣਜੀਤ, ਤੁਹਾਨੂੰ ਹੁੰਦਾ ਕੀ ਜਾਂਦਾ ਵਾ? ਮੈਨੂੰ ਪਹਿਲੇ ਇਹ ਗੱਲ ਦੱਸੋ।
ਮੈਨੂੰ ਨਹੀਂ ਹੁੰਦਾ ਰਿਹਾ। ਮੇਰੀ ਗੱਲ ਸੁਣ, ਮੈਂ ਤੈਨੂੰ ਇਹ ਗੱਲ ਕਹਿਣ ਦਿਆ, ਫੋਨ ਥੋੜਾ ਘੱਟ ਕਰ ਲਿਆ ਕਰ, ਕੰਮ ਵੱਲ ਧਿਆਨ ਕਰ ਲਿਆ ਕਰ।
ਹਾਂ, ਦੱਸੋ।
ਅੱਛਾ ਦੂਜੀ ਗੱਲ ਮੇਰੀ ਸੁਣ, ਤੇ ਮੈਂ ਸਲਾਹ ਜਿਹੜੀ ਕਰਨੀ ਨਾ, ਮੈਂ ਤੈਨੂੰ ਇਹ ਕਹਿਣ ਲੱਗਾ, ਇੱਕ ਏਸੀ ਤਾਂ ਆਪਣੇ ਲੱਗਾ, ਇੱਕ ਇੱਕ ਹੋਰ ਨਾ ਲਵਾ ਲਈਏ ਯਾਰ ਘਰੇ।
ਨਾ ਕੀ ਗੱਲ, ਪੈਸੇ ਢਹਿ ਢਹਿ ਪੈਣ ਡਏ ਆ ਕਿ ਪੋਕਟ ਫਟ ਚੱਲੀ ਆ, ਬਾਹਰ ਨਿਕਲ ਨਿਕਲ ਪੈਣ ਡਏ ਆ? ਏਸੀ ਕਾਹਤੋਂ ਹੋਰ ਲਵਾ ਲਈਏ, ਕੀ ਗੱਲ?
ਉਹ ਯਾਰ ਉਦਾਂ ਤੇ ਕੋਈ ਗੱਲ ਨਹੀਂ ਸੀ।
ਚੰਗਾ ਭਲਾ ਤੇ ਏਸੀ ਆਪਣੇ ਕਮਰੇ ਦਾ ਚੱਲਣ ਡਿਆ ਵਾ, ਨਵਾਂ ਏਸੀ ਆ, ਅਜੇ ਸਾਲ ਕਿੰਨੇ ਹੋਏ, ਤਿੰਨ ਸਾਲ ਹੋਏ ਲਵਾਏ ਨੂੰ, ਤੇ ਆ ਨਵੇਂ ਨਵੇਂ ਏਸੀ ਦਾ ਕਿੱਥੋਂ ਭੂਤ ਸਵਾਰ ਹੋ ਗਿਆ ਦਿਮਾਗ 'ਚ ਭਲਾ?
ਉਹ ਯਾਰ ਤੈਨੂੰ ਸਿੱਧੀ ਜਿਹੀ ਗੱਲ ਦੱਸਦਾ ਮੈਂ, ਗੁਰਪ੍ਰੀਤ ਆਈ ਸੀ ਮੇਰੇ ਕੋਲ, ਉਹ ਕਹਿੰਦੀ ਗਰਮੀ ਬੜੀ ਵੀਰੇ, ਤੇ ਮੈਂ ਉਹਨੂੰ ਕਿਹਾ ਮੈਂ ਸਾਡੇ ਰੂਮ 'ਚ ਸੁੱਟ ਲਿਆ ਕਰ ਗੱਦੇ, ਕਹਿੰਦੀ ਵੀ ਨਹੀਂ ਚੰਗਾ ਲੱਗਦਾ ਤੁਹਾਡੇ ਦੋਵਾਂ ਦੇ ਵਿੱਚ।
ਅੱਛਾ।
ਉਹ ਵੀ ਗੱਲ ਸਹੀ ਆ, ਆਪਾਂ ਤੈਨੂੰ ਪਤਾ ਦੋਵਾਂ ਦੇ ਵਿੱਚ ਮੀਆਂ ਬੀਬੀ ਜਾਂਦੀ, ਮੈਂ ਕੀ ਕਰੂੰਗੀ ਵਿੱਚ ਸੌ ਕੇ, ਤੇ ਮੈਨੂੰ ਉਹਦੀ ਲਵਾ ਦੇ, ਗਰਮੀ ਬੜੀ ਆ।
ਰਣਜੀਤ, ਮੇਰੀ ਗੱਲ ਸੁਣ ਲਓ, ਜਦੋਂ ਬੰਦੇ ਤੇ ਮੁਸੀਬਤ ਬਣਦੀ ਹੈ ਨਾ, ਇੱਕ ਕਮਰੇ 'ਚ ਬਾਰਾਂ ਜਣੇ ਵੀ ਸੌਂ ਜਾਂਦੇ ਨੇ ਗੱਦੇ ਸੁੱਟ ਕੇ।
ਹਾਂ ਉਹ ਮੈਂ ਤੈਨੂੰ ਕਿਹਾ ਵਾ,
ਐਡੀ ਕੋਈ ਗੱਲ ਨਹੀਂ ਹੈਗੀ ਕਿ ਮੀਆਂ ਬੀਵੀ ਚੋਂ ਸੌ ਨਹੀਂ ਸਕਦੀ। ਸਾਡੀ ਭੈਣ ਆ, ਨਨਾਣ ਆ ਮੇਰੀ, ਜਿੱਦਾਂ ਮਰਜ਼ੀ ਸੌਵੇਂ, ਕੋਈ ਗੱਲ ਹੀ ਨਹੀਂ ਆ। ਭਾਜੀ ਵੀ ਸੌਂ ਜਿਆ ਕਰਨਗੇ।
ਅੱਛਾ, ਉਹਨੇ ਕਿਹਾ ਵੀ ਏਸੀ ਲਵਾ ਕੇ ਦਿਓ।
ਤੇ ਫਿਰ ਕੀ, ਲਵਾ ਦਿੰਨੇ, ਕੁਛ ਨਹੀਂ ਹੁੰਦਾ। ਆ ਗਰਮੀ ਕਿੰਨੇ ਦੋ ਮਹੀਨੇ ਤੇ ਰਹਿ ਗਏ ਸਾਰੇ ਹੁਣ।
ਨਹੀਂ, ਤੁਹਾਡੀ ਇਨਕਮ ਹੋ ਗਈ ਹੈ ਇੰਨੀ ਵੀ ਤੁਸੀਂ ਵਾਧੂ ਫਾਲਤੂ ਖਰਚੇ ਕਰਨੇ ਆ? ਨਾਲੇ ਮੇਰੀ ਗੱਲ ਸੁਣੋ, ਕੱਲੀ ਏਸੀ ਦੀ ਗੱਲ ਨਹੀਂ ਹੈਗੀ ਰਣਜੀਤ, ਏਸੀ ਦਾ ਬਿੱਲ ਕਿੰਨੇ ਤਾਰਨਾ ਵਾ? ਦੋ ਦੋ ਏਸੀ ਦਾ ਬਿੱਲ ਤਾਰਨਾ ਪੈਣਾ ਸਾਨੂੰ। ਮਸਾਂ ਮਾੜਾ ਜਿਹਾ ਸਾਡਾ ਸਾਹ ਨਿਕਲਣ ਲੱਗਾ ਵਾ, ਹਜੇ ਸਾਡਾ ਵਿਆਜ ਨੂੰ ਵਿਆਜ ਪੈਣ ਡਿਆ ਵਾ, ਉਹ ਅਸੀਂ ਅਜੇ ਕਰਜ਼ਾ ਲਾਉਣ ਡਏ ਆ, ਤੇ ਦੋ ਏਸੀ ਲਵਾ ਕੇ ਬਹਿ ਜਾਓ ਤੇ ਦੋਵਾਂ ਦਾ ਮੁੜ ਕੇ ਬਿੱਲ ਪਤਾ ਕਿੰਨਾ ਆਉਣਾ ਵਾ?
ਇਹ ਤੇ ਇਹ ਤੇ ਮੈਂ ਸੋਚਿਆ ਨਹੀਂ, ਮੈਂ ਤੇ ਬਸ ਇਹ ਸੋਚਣ ਦਿਆ ਹਾਂ ਵੀ ਡਾਊਨ ਪੇਮੈਂਟ ਕਰਕੇ ਨਾ ਤੇ ਚੱਲ ਲੈ ਆਉਣਾ ਵਾ ਤੇ ਹੌਲੀ ਹੌਲੀ ਕਿਸ਼ਤ ਤੇ ਉਤਾਰੀ ਜਾਊਂਗਾ।
ਉਹ ਤੇ ਚੱਲ ਮੈਂ ਤੁਹਾਡੀ ਗੱਲ ਸਮਝਦੀ ਆ, ਵੇਖੋ ਵੀ ਕਿਸ਼ਤ ਤੁਸੀਂ ਤਾਰ ਕੇ ਏਸੀ ਲੈ ਆਓਗੇ, ਚੱਲ ਮੈਂ ਸਮਝਦੀ ਚੀਜ਼ ਬਣ ਜੂਗੀ ਘਰ ਦੀ, ਪਰ ਇਹ ਵੇਖੋ ਨਾ, ਏਸੀ ਨਹੀਂ ਮਹਿੰਗੇ ਪੈਂਦੇ, ਬਿੱਲ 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 ਨਹੀਂ ਤਾਰਦਾ।
ਮੈਂ ਆਹ ਸੋਚਿਆ ਹੀ ਨਹੀਂ ਆ। ਹੂੰ।
ਬਿੱਲ ਕਿੱਥੇ ਤਰਦਾ ਬੰਦਿਆਂ ਕੋ? ਨਾਲੇ ਅਸੀਂ ਅਸੀਂ ਤੇ ਹਜੇ ਉਹ ਕੰਮ ਚੋਂ ਨਿਕਲ ਨਹੀਂ ਪਾਏ ਤੇ ਦੋ ਦੋ ਏਸੀਆਂ ਦੇ ਬਿੱਲ ਕਿੱਥੇ ਤਾਰਨੇ ਆ? ਉੱਤੋਂ ਬੱਤੀ ਦਾ ਵੀ ਸਾਰਾ ਬਿੱਲ, ਫਰਿੱਜ ਚੱਲਣ ਡਈ ਆ, ਇੰਡਕਸ਼ਨ ਚੱਲਣ ਡਿਆ ਵਾ, ਕਿੰਨਾ ਬਿੱਲ ਆ ਜਾਣਾ?
ਫਿਰ ਮੈਂ ਕੀ ਕਰਾਂ ਹੁਣ? ਫਿਰ ਇਹਨੂੰ ਇਹੋ ਕਹਦਾ ਵੀ ਇੱਥੇ ਸੁੱਟ ਲਿਆ ਕਰ ਗੱਦੇ, ਹੋਰ ਕੀ ਆ।
ਉਹਨੂੰ ਕਹੋ ਵੀ ਇੱਕ ਦੋ ਗਰਮੀਆਂ ਇੱਥੇ ਔਖੀ ਸੌਖੀ ਕੱਟ ਲਾ, ਜਦੋਂ ਸਾਡਾ ਹੱਥ ਪਊਗਾ ਨਾ ਉਦੋਂ ਅਸੀਂ ਲਵਾ ਦਾਂਗੇ। ਇਹ ਨਹੀਂ ਗੱਲ ਹੈਗੀ ਵੀ ਹੁਣੇ ਆੜ ਦੇ ਕੇ ਤੇ ਏਸੀ ਕਮਰੇ ਚ ਲਵਾਓ। ਇਹ ਤੇ ਪਤਾ ਕੀ ਆ ਰਣਜੀਤ, ਇਹ ਤਾਂ ਸਾਨੂੰ ਖਰਚੇ ਤੇ ਖਰਚੇ ਪੈਂਦੇ ਜਾਣ ਡਏ ਆ, ਸਿੱਧੀ ਜਿਹੜੀ ਗੱਲ ਆ। ਦੱਸੋ ਨਾ ਮੈਨੂੰ।
ਆਹੋ, ਉਹ ਤੇ ਗੱਲ ਸਹੀ ਆ। ਨਾਲੇ ਮੈਨੂੰ ਪਤਾ ਕੀ ਕਹਿੰਦੀ ਸੀ ਇੱਕ ਗੱਲ ਹੋਰ ਵੀ।
ਹਾਂ।
ਕਹਿੰਦੀ ਵੀਰੇ ਮੈਂ ਇਦਾਂ ਨਹੀਂ ਕੁਝ ਕਰ ਸਕਦੇ, ਜਿਹੜਾ ਇਲਜ਼ਾਮ ਲਾ ਕੇ ਗਿਆ, ਝੂਠਾ ਲਾ ਕੇ ਗਿਆ ਮੇਰੇ ਤੇ।
ਹਾਂ। ਅੱਛਾ।
ਹਾਂ, ਤੇ ਮੈਂ ਕਿਹਾ ਮੈਂ ਸਿੱਧੀ ਕੋਈ ਨਹੀਂ ਮੂੰਹ ਤੇ ਗੱਲ ਕਰ ਲਾਂਗੇ, ਕਿਹੜੀ ਗੱਲ ਆ, ਜੇ ਇਦਾਂ ਦੀ ਗੱਲ ਹੋ ਗਈ ਤੇ ਕੋਈ ਗੱਲ ਨਹੀਂ ਆ, ਸਾਰਾ ਦੁੱਧ ਦਾ ਦੁੱਧ ਪਾਣੀ ਪਾਣੀ।
ਤੇ ਤੁਹਾਨੂੰ ਕੀ, ਇੱਕ ਮਿੰਟ, ਤੇ ਤੁਹਾਨੂੰ ਕੀ ਲੱਗਣ ਡਿਆ ਵਾ ਵੀ ਇਲਜ਼ਾਮ ਲੱਗਾ ਵਾ ਕਿ ਸਚਾਈ ਆ?
ਹਾਂ
ਤੁਹਾ- ਤੁਹਾਡਾ ਦਿਲ ਕੀ ਆਂਦਾ ਵਾ? ਮੇਰਾ ਦਿਲ ਆਂਦਾ ਵੀ ਇਹਨਾਂ ਨੇ ਕੀਤਾ ਸਭ ਕੁਝ। ਕਿਸੇ ਬੰਦੇ ਦੀ ਰਣਜੀਤ ਹਿੰਮਤ ਨਹੀਂ ਪੈ ਸਕਦੀ ਏਦਾਂ ਆਣ ਕੇ ਦੋਵਾਂ ਜੀਆਂ ਦੀ ਬੋਲਣ ਦੀ।
ਜੀ।
ਇੱਥੇ ਸਾਨੂੰ ਕਿਉਂ ਨਹੀਂ ਕੋਈ ਆਣ ਕੇ ਬੋਲ ਲੈਂਦਾ ਹੁਣੇ ਵੀ ਤੁਸੀਂ ਸਾਡੇ ਪੈਸੇ ਦੇਣੇ ਆ?
ਮੇਰੀ ਗੱਲ ਸੁਣ, ਉਹ ਤੇ ਗੱਲ ਤੇਰੀ ਸਹੀ ਆ। ਜੇ ਇਹਨਾਂ ਦੀਆਂ ਪਹਿਲੀਆਂ ਹਰਕਤਾਂ ਮੈਂ ਵੇਖਦਾ ਨਾ ਤੇ ਫਿਰ ਮੈਨੂੰ ਇਦਾਂ ਹੀ ਲੱਗਦਾ ਵਾ ਹੈ। ਤੇ ਪਰ ਜੇ ਇਸ ਗੱਲ ਸਬੂਤ ਦੀ ਆਉਂਦੀ ਹੈ ਨਾ, ਤੇ ਅਗਲੇ ਨੇ ਇੰਨੇ ਪੈਸੇ ਦੇ ਦਿੱਤੇ ਆ, ਕੋਈ ਨਾ ਕੋਈ ਮਾੜਾ ਮੋਟਾ ਸਬੂਤ ਤੇ ਬੰਦੇ ਤੋਂ ਹੁੰਦਾ ਹੀ ਆ ਨਾ। ਚਲ ਆਪਣੀ ਤੇ ਗੱਲ ਹੋਰ ਹੀ, ਆਪਣੀ ਤੇ ਰਿਸ਼ਤੇਦਾਰੀ ਹੀ।
ਰਣਜੀਤ, ਉਹ ਕਿਹੜਾ ਹੱਲੇ ਹਟ ਗਏ ਨੇ, ਉਹ ਵੀ ਸਬੂਤ ਹੀ ਇਕੱਠਾ ਕਰਨ ਡਏ ਨੇ, ਲੈ ਕੇ ਆਉਣਗੇ ਸਬੂਤ। ਤੁਸੀਂ ਹੌਸਲਾ ਤੇ ਕਰੋ। ਤੂੰ ਤੁਹਾਡੀਆਂ ਕਿੱਥੇ ਪਾ ਪਾਉਂਦੀਆਂ ਵਾ, ਸਬੂਤ ਆਊਗਾ।
ਅੱਛਾ।
ਹਾਂ, ਇਹ ਤੁਸੀਂ ਇਹ ਨਾ ਸੋਚੋ ਵੀ ਇਹਨਾਂ ਨੇ ਨਹੀਂ ਪੈਸੇ ਲਏ, ਇਹਨਾਂ ਨੇ ਲਏ ਨੇ। ਇਹਨਾਂ ਨੇ ਖਾ ਕੇ ਡਕਾਰ ਮਾਰਿਆ ਤੇ ਮਾਰਿਆ ਵਾ।
ਬਾਕੀ ਮੈਨੂੰ ਲੱਕੀ ਦਾ ਇੰਨਾ ਪਤਾ ਵਾ, ਲੱਕੀ ਨੇ ਅਜੇ ਤੱਕ ਮੈਨੂੰ ਕਦੀ ਝੂਠ ਨਹੀਂ ਬੋਲਿਆ ਅਜੇ ਤੱਕ। ਜਿੱਦਾਂ ਦਾ ਬੰਦਾ ਨਾ, ਮੈਨੂੰ ਸਾਰਾ ਪਤਾ ਵਾ। ਉਹਨੂੰ ਕੀ ਲੋੜ ਹੈ ਯਾਰ ਆਉਣ ਦੀ ਇਦਾਂ ਵੀ, ਗੱਲ ਤੇਰੀ ਸਹੀ ਆ।
ਨਾਲੇ ਮੇਰੀ ਮੇਰੀ ਹੁਣ ਧਿਆਨ ਨਾਲ ਗੱਲ ਸੁਣ ਲਓ ਵੀ ਏਸੀ ਨਹੀਂ ਘਰ ਚ ਆਉਣਾ ਚਾਹੀਦਾ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਜੇ।
ਹੂੰ।
ਫਿਰ ਨਾ ਕਿਉਂ ਤੁਹਾਡੀ ਮੇਰੀ ਲੜਾਈ ਹੋਈ ਆ। ਸੁਣਨ ਡਏ ਜੇ?
ਉਹ ਠੀਕ ਆ ਬਾਬਾ, ਇਹ ਵੀ ਪੰਗਾ ਹੀ ਯਾਰ ਨਵਾਂ ਹੀ।
ਵੇਖ ਲਓ, ਸੁਣ ਲਓ, ਇਹਦੇ ਇਹਨੂੰ ਤੇ ਇੰਜ ਪੇਕੇ ਇਹਨੇ ਪੈਸੇ ਲੈ ਕੇ ਆਉਣੇ ਹੁੰਦੇ, ਕਿਵੇਂ ਭਰਾ ਨੂੰ ਮੇਰੇ ਨੂੰ ਮਨਾ ਕਰਦੀ ਵੀ ਏਸੀ ਲਵਾਇਆ ਨਾ ਫੇਰ ਵੇਖ ਲੈਣਾ।
ਉਹ ਵੀ ਗੱਲ ਮੈਂ ਵੀ ਸੁਣੀ ਆ, ਪਰ ਹੁਣ ਤੂੰ ਚਲਾ ਆਪਣੀ ਤੀਰ ਕੋਈ।
ਮੈਂ ਤਾਂ ਕੁਛ ਨਾ ਕੁਛ ਕਰੂੰਗੀ। ਹੁਣੇ ਮੈਂ ਇਹਨੂੰ ਕੰਨ ਭਰ ਕੇ ਆਈ ਹਾਂ। ਉਹ ਵਹੁਟੀ ਬਸ ਉਹ ਗਈ ਕਮਰੇ 'ਚ, ਨਾਲ ਹੀ ਪੱਟੀ ਪੜਾਤੀ ਉਹਨੇ ਕਿ ਏਸੀ ਲੱਗਿਆ ਤੇ ਫਿਰ ਵੇਖਣਾ।
ਤੀਰ ਚਲਾ ਕੋਈ ਆਪਣਾ, ਜਿਵੇਂ ਪਹਿਲਾਂ ਚਲਾਉਂਦੀ ਰਹੀ ਹੈ, ਆਪਣੇ ਪਹਿਲੇ ਰ- ਰੂਪ ਚ ਆ।
ਚਲੋ ਮੈਂ ਆਉਂਦੀ ਹਾਂ, ਆਰਾਮ ਨਾਲ ਗੱਲ ਕਰਕੇ ਆਉਂਦੀ ਹਾਂ।
ਆਹੋ ਆਹੋ ਵੇ।
ਵੀਰੇ, ਕਰ ਗਈ ਨਾ ਮਨਾ? ਜਿਸ ਗੱਲ ਦਾ ਡਰ ਸੀ ਨਾ ਭਾਬੀ, ਉਹੀ ਕਰ ਗਈ ਨਾ। ਮਨਾ ਕਰਤਾ ਨਾ ਉਹਨੇ ਏਸੀ ਲਵਾਉਣ ਤੋਂ।
ਉਹ ਬਹਿ ਜਾ, ਤੱਤੀ ਕਿਉਂ ਹੋਈ ਆ?
ਤੱਤੀ ਤੇ ਤੱਤੀ ਨਾ ਹੋਵਾਂ ਫੇਰ?
ਓ ਯਾਰ, ਉਹ ਸਮਝਾ ਕੇ ਗਈ ਕੁਛ ਕਰਦਾ। ਮੇਰੀ ਗੱਲ ਸੁਣ, ਤੈਨੂੰ ਇੱਧਰ ਕੀ ਪ੍ਰੋਬਲਮ? ਉੱਧਰ ਸੌਂ ਜਾ ਕਰ ਹਾਣਗੇ।
ਜਦ ਮੈਂ ਕਿਹਾ ਮੈਂ ਤੁਹਾਡੇ ਦੋਵਾਂ ਜੀਆਂ ਵਿੱਚ ਨਹੀਂ ਸੌਣਾ ਤੇ ਨਹੀਂ ਸੌਣਾ, ਫਿਰ ਤੂੰ ਉਹਦੀ ਲਾਈ ਲਾਗੂ ਲੱਗ ਗਿਆ ਨਾ, ਕੰਨ ਭਰ ਗਈ ਨਾ ਤੇਰੇ। ਤੇਰਾ ਕੋਈ ਵਜੂਦ ਨਹੀਂ ਹੈਗਾ ਇਸ ਘਰ ਵਿੱਚ, ਮੈਨੂੰ ਦੱਸ। ਸਾਰਾ ਦਿਨ ਤੂੰ ਮਿਹਨਤਾਂ ਕਰਦਾ ਹੈ, ਮਨ ਹੁਕਮ ਤੇਰੇ ਤੇ ਉਹ ਚਲਾਉਂਦੀ ਹੈ। ਜੋ ਕਹੇਗੀ ਉੱਠ ਬੈਠ ਉਸ ਤਰ੍ਹਾਂ ਹੀ ਕਰੇਗਾ। ਤੇਰਾ ਆਪਣਾ ਦਿਮਾਗ ਨਹੀਂ ਹੈਗਾ?
ਦਿਮਾਗ ਕਿਉਂ ਨਹੀਂ ਹੈਗਾ ਮੇਰਾ ਆਪਣਾ?
ਮੈਨੂੰ ਤੇ ਨਹੀਂ ਲੱਗਦਾ ਤੇਰਾ ਦਿਮਾਗ ਹੈਗਾ ਵੇ।
ਦਿਮਾਗ ਆ ਤੇ।
ਜਿੰਨਾ ਕਮਾਂਦਾ ਉਹਦੀ ਤਲੀ ਤੇ ਧਰਦਾ ਮੈਂ।
ਆਹੋ, ਤੇ ਫਿਰ ਕੀ ਆ?
ਕੱਲ ਦੀ ਆਈ ਤੇ ਨਹੀਂ, ਕੱਲ ਦੀ ਆਈ ਤੈਨੂੰ ਭੈਣ ਖਿਲਾਫ ਭੜਕਾਈ ਜਾਂਦੀ ਵੀ ਹੈ। ਉਹ ਕਹੇਗੀ ਭੈਣ ਦੇ ਕਮਰੇ 'ਚ ਏਸੀ ਨਹੀਂ ਲੱਗੇਗਾ ਤੇ ਨਹੀਂ ਲੱਗੇਗਾ।
ਉਹੀ ਤਾਂ ਮੈਂ ਸੋਚਣ ਦਿਆ, ਇੱਕ ਏਸੀ ਹੋਰ ਲੱਗ ਜੂ, ਕੀ ਹੋ ਜੂ ਕਿਤੇ?
ਉਹਦੀ ਭੈਣ ਆਈ ਹੋਵੇ, ਕਿਵੇਂ ਨਹੀਂ ਏਸੀ ਲਵਾ ਕੇ ਦਿੰਦੀ?
ਗੱਲ ਤੇਰੀ ਸਹੀ ਆ।
ਮੈਂ ਗਰਮੀ 'ਚ ਮਰਾਂ, ਉਹ ਤੇ ਖੁਸ਼ ਹੁੰਦੀ ਹੈ ਤੇਰੇ ਕਮਰੇ 'ਚ ਏਸੀ ਨਹੀਂ ਲੱਗਾ, ਆਪ ਠੰਡੀ ਹਵਾ ਲੈਂਦੀ ਹੈ ਨਾ, ਮੈਨੂੰ ਗਰਮੀ 'ਚ ਮਾਰਦੀ ਵੀ ਇੱਥੇ।
ਚਲ ਜਾ, ਤੈਨੂੰ ਟੈਨਸ਼ਨ ਨਾ ਲੈ, ਜਾ ਜਾ, ਓ ਜਾ ਜਾ, ਕੋਈ ਨਹੀਂ, ਮੈਂ ਆਪੇ ਸਾਂਭ ਲੂੰਗਾ।
ਹਾਂ, ਜਾ।
ਹਾਂ, ਗੱਲ ਤੇ ਸਹੀ ਕਹਿੰਦੀ ਏ। ਏਸੀ ਆ ਕੀ ਕਿਤੇ ਗੋਲੀ ਵੱਜ ਲਈ ਕਿਤੇ ਹੈ? ਏਸੀ ਨਹੀਂ ਲਾਉਣਾ, ਇਹ ਹੋ ਜੂ ਉਹ ਹੋ ਜੂ ਕਿਤੇ ਹੈ। ਕੋਈ ਨੀ, ਦਿੱਤੇ ਜਾਣਗੇ ਪੈਸੇ ਹੌਲੀ ਹੌਲੀ। ਗੋਲੀ ਨਹੀਂ ਵੱਜ ਲਈ ਕਿਤੇ, ਏਡੀ ਅੱਗ ਨਹੀਂ ਲੱਗ ਚਲੀ ਕਿਤੇ। ਗਰਮੀ ਆਖਰ ਦੀ ਪੈਣ ਦੀ ਉਤੋਂ ਦੇ। ਆਹੋ, ਸਹੀ ਤੇ ਕਹਿਣ ਦੀ ਆ। ਆਪ ਆਪਣੀ ਪਰਸਨਲ ਲਾਈਫ ਹੁੰਦੀ ਹੈ, ਦੋਵਾਂ ਜੀਆਂ ਦੀ ਪਰਸਨਲ ਲਾਈਫ ਆ, ਉਹ ਕਿਤੇ ਸਾਡੇ 'ਚ ਵੜ ਕੇ ਸੌਣ। ਇਹ ਸ਼ੰਮੀ ਤਾਂ ਪਾਗਲ ਹੋ ਗਈ ਲੱਗਦੀ ਮੈਨੂੰ, ਇਹਦਾ ਦਿਮਾਗ ਸਹੀ ਨਹੀਂ ਲੱਗਦਾ। ਲਵਾ ਦਿੰਦੇ ਏਸੀ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਇਹ ਬੋਲਦੀ ਰਹਿਣਾ ਇਹਨੇ, ਕੋਈ ਗੱਲ ਨਹੀਂ। ਵਜੂਦ ਪੂਰਾ ਜੱਟ ਦਾ, ਕਿਹੜੀ ਗੱਲ ਆ, ਵਜੂਦ ਤੇ ਗੱਲ ਆਉਂਦੀ ਮੇਰੇ ਤੇ। ਉਹ ਸ਼ੰਮੀ, ਮੇਰਾ ਏਟੀਐਮ ਕਿੱਥੇ ਆ? ਏਟੀਐਮ ਲਿਆ ਕੇ ਦੇ ਮੇਰਾ, ਲਿਆ ਮੇਰਾ ਏਟੀਐਮ, ਇੱਥੇ ਬੈਠਾ ਮੈਂ।
ਤੇਰੀ ਭਲੀ ਜੀ, ਏਟੀਐਮ ਲੱਭਣ ਡਿਆ ਪਿਆ। ਮੇਰਾ ਜ਼ਿਆਦਾ ਪਹਿਲਾਂ ਮੈਂ ਨਾ ਏਟੀਐਮ ਰੱਖ ਕੇ ਆਵਾਂ ਫਿਰ।
ਰੱਖਾਂ ਏਟੀਐਮ?
ਉਹ ਏਟੀਐਮ ਰੱਖ ਆਇਆ ਵਾ, ਸਿਆਪਾ ਪੈ ਲਿਆ।
ਸਿਆਪਾ ਪੈਣਾ ਸੀ ਉਹਨੇ ਕੇ।
ਮੈਂ ਭਾਈ ਦੀ ਆਵਾਜ਼ ਸੁਣ ਲਈ ਇਥੋਂ ਏਟੀਐਮ ਲੱਭਣ ਡਈ ਆ।
ਚੰਗੇ ਵੇਲੇ ਜੇ ਕੱਢਿਆ ਹੈ ਤੇ ਰੱਖਣਾ ਵੀ ਤੇਰਾ ਫਰਜ਼ ਹੈ, ਜੇਬ 'ਚ ਪਾਈ ਫਿਰਦੇ।
ਉਹ ਉਹ ਫਰਜ਼ ਤੇ ਮੇਰਾ ਹੀ, ਮੈਂ ਕਿਤੇ ਲੋੜ ਹੀ ਪੈ ਜਾਂਦੀ ਆ, ਪਰ ਹੁਣ ਮੇਰੇ ਦਿਮਾਗ ਕੰਮ ਕੀਤਾ ਕਿ ਜਿਹੜੀ ਮਾੜੀ ਮੋਟੀ ਭਾਈ ਰਾਣੀ ਦੀ ਨਜ਼ਰਾਂ 'ਚ ਸਾਡੀ ਇੱਜ਼ਤ ਹੈਗੀ ਨਾ, ਉਹ ਬਣੀ ਰਵੇ, ਤੇ ਜੇ ਉਹ ਵੀ ਏਟੀਐਮ ਸਾਡੇ ਕੋਲ ਲੱਭਦਾ ਨਾ, ਤੇ ਅਸੀਂ ਭਾਈ ਦੇ ਨਜ਼ਰਾਂ 'ਚ ਵੀ ਗਿਰ ਜਾਣਾ ਸੀ।
ਲੋੜ ਪੈ ਗਈ। ਜੇ ਆਵਾਜ਼ ਹੀ ਨਾ ਦਿੰਦੇ, ਇੱਕਦਮ ਅਗਲਾ ਲੱਭਦਾ ਹੀ ਨਾ ਤੇ ਚੋਰੀ ਦਾ ਇਲਜ਼ਾਮ ਸਿੱਧਾ ਸਾਡੇ ਤੇ ਆਉਣਾ ਸੀ।
ਉਹ ਤੇ ਤੇਰੀ ਗੱਲ ਸਹੀ ਆ।
ਜੇ ਚੁੱਕਿਆ ਹੁੰਦਾ ਤੇ ਰੱਖਣਾ ਵੀ ਸਾਡਾ ਹੀ ਫਰਜ਼ ਹੈ।
ਭਾਈ ਜੇ ਕਢਾਇਆ ਹੀ ਕੀ ਆ, ਥੋੜੇ ਬਹੁਤੇ ਕਢਾਏ ਆ, ਥੋੜੀ ਬਹੁਤੀ ਸ਼ਾਪਿੰਗ ਕੀਤੀ ਆ। ਹੁਣ ਤੇ ਉਹਨਾਂ ਦਾ ਕੰਮ ਵੀ ਲਹਿਰਾਂ ਬਹਿਰਾਂ 'ਚ ਹੈ ਤੇ ਆਪਾਂ ਲਹਿਰਾਂ ਬਹਿਰਾਂ ਦੇ ਹਿਸਾਬ ਨਾਲ ਪੈਸੇ ਕਢਾਉਣੇ ਆ।
ਤੇ ਸ਼ੱਕ ਤੇ ਨਾ ਨਾ ਪਵੇ, ਜੇ ਕੰਮ ਕਰੋ ਸ਼ੱਕ ਨਾ ਪਵੇ।
ਉਹ ਸ਼ੱਕ ਨਹੀਂ ਪੈਂਦਾ, ਤੂੰ ਛੱਡ ਦੇ, ਮੈਂ ਉਸ ਵੇਲੇ ਮੌਕਾ ਸਾਂਭ ਲਿਆ ਨਾ, ਏਟੀਐਮ ਰੱਖ ਆਇਆ ਉਹਦਾ। ਤੈਨੂੰ ਕਹਿ
ਮੈਂ ਤੇ ਕਹਿੰਦੀ ਧਿਆਨ ਰੱਖਿਆ ਕਰ, ਮੁੜ ਕੇ ਏਟੀਐਮ ਕਿਸੇ ਦਿਨ ਤੇਰੀ ਪੈਂਟ 'ਚ ਪਿਆ ਰਹੇਗਾ ਨਾ, ਸਿਆਪਾ ਪੈ ਜਾਣਾ।
ਉਹ ਧਿਆਨ ਮੈਂ ਰੱਖਦਾ, ਬਸ ਉਹਨਾਂ ਦੇ ਏਟੀਐਮ ਵਾਲੇ ਰੱਖਦਾ ਮੈਂ, ਹੋਰ ਨਹੀਂ ਕਿਤੇ ਧਿਆਨ ਰੱਖਦਾ ਹੁੰਦਾ। ਤੈਨੂੰ ਪਤਾ ਮੇਰੀ ਨਿਗਾਹ ਪੈਸਿਆਂ ਵਾਲੀ ਹੁੰਦੀ ਹੈ।
ਚਲ ਧਿਆਨ ਨਾਲ ਚੱਲਿਆ ਕਰ, ਠੀਕ ਹੈ।
ਆਹੋ, ਕੋਈ ਗੱਲ ਨਹੀਂ, ਮੈਂ ਮੌਕਾ ਸਾਂਭ ਲਿਆ ਵਾ, ਤੂੰ ਆਪਣਾ ਕੰਮ ਕਰ ਜਾ ਕੇ।
ਹਾਂ, ਚਾਹ ਬਣਾਉਂਦੇ ਪਏ ਮੰਮੀ?
ਹਾਂ, ਪੀਣੀ ਆ?
ਨਹੀਂ, ਪੀਣੀ ਨਹੀਂ।
ਹਾਂ,
ਮੈਨੂੰ ਨਾ ਇੱਕ ਤੁਹਾਡੇ ਨਾਲ ਕੰਮ ਸੀ।
ਹੁਣ ਕਿਹੜਾ ਕੰਮ ਪੈ ਗਿਆ ਤੈਨੂੰ, ਦੱਸ।
ਮੰਮੀ, ਇੱਕ ਸੱਤ ਸੌ ਰੁਪਇਆ ਦੇਣਾ ਮੈਨੂੰ।
ਸੱਤ ਸੌ ਰੁਪਈਆ?
ਉਹ ਯਾਰ ਚਾਹੀਦਾ ਮੈਨੂੰ।
ਉਹ ਕੀ ਕਰਨਾ ਤੂੰ?
ਉਹ ਨਾ ਮੈਂ ਨਾ ਕੰਮ ਵਾਲੀ ਸ਼ੁਰੂ ਤੋਂ ਜਿਹੜੀ ਲਾਈ ਸੀ, ਤੁਹਾਨੂੰ ਪਤਾ ਹੈ ਕਿੰਨੀ ਪੁਰਾਣੀ ਲੱਗੀ ਹੈ, ਤੇ ਨਾ ਉਹਦੀ ਕੁੜੀ ਬਿਮਾਰ ਹੈ। ਅੱਗੇ ਪਿੱਛੇ ਵੀ ਜਦੋਂ ਬਿਮਾਰ ਹੁੰਦੀ ਸੀ ਮੈਂ ਦੇ ਦਿੰਦੀ ਸੀ ਉਹਨੂੰ ਵੱਖਰੇ ਕਿ ਚੱਲ ਦਵਾਈ ਦ- ਦਵਾ ਦਾਰੂ ਲੈ ਆਵੇ। ਤੇ ਨਾ ਉਹ ਬਿਮਾਰ ਹੈਗੀ ਕੁੜੀ, ਤੇ ਮੈਂ ਉਹਨੂੰ ਦੇਣੇ ਸੱਤ ਸੌ ਰੁਪਇਆ ਦਵਾ ਦਾਰੂ ਲੈਣ। ਉਹ ਵਿਚਾਰੀ ਨੂੰ ਤੇ ਪਤਾ ਹੀ ਨਹੀਂ ਸਾਡੇ ਹੁਣ ਹਾਲਾਤ ਕਿਹੋ ਜਿਹੇ ਆ। ਉਹ ਤੇ ਸੋਚਦੀ ਆਪਾਂ ਪਹਿਲੇ ਵਾਂਗ ਹੀ ਠਾਠ ਨਾਲ ਆਪਣੀ ਜ਼ਿੰਦਗੀ ਜਿੰਦੇ ਪਏ ਹਾਂ, ਅਮੀਰ ਆ। ਮੈਂ ਉਹਨੂੰ ਦੱਸਿਆ ਵੀ ਨਹੀਂ। ਤੇ ਹੁਣ ਮੈਨੂੰ ਨਾ ਸੱਤ ਸੌ ਰੁਪਇਆ ਦੇ ਦਿਓ, ਚੱਲ ਗਰੀਬ ਦੀ ਮਦਦ ਹੀ ਕਰਨੀ ਹੈ, ਮੈਂ ਕਿਹੜੀ ਆਪਣੀ ਜੇਬ 'ਚ ਪਾਣੇ ਆ।
ਨੀ ਭੈਣਾ, ਵੇਖ ਲੈ, ਮੇਰੇ ਕੋਲ ਕੋਈ ਜੇਬ ਨਹੀਂ, ਕੁਛ ਨਹੀਂ। ਮੈਂ ਤੇ ਜਿਹੜਾ ਪੈਸਾ ਧੇਲਾ ਹੁੰਦਾ, ਮੈਂ ਰਾਣੇ ਹੋਣਾ ਕੋਲ ਲੈ ਕੇ ਵਰਤਦੀ ਆ। ਮੈਂ ਆਪ ਨਹੀਂ ਕਦੀ ਮੈਂ ਪੈਸਾ ਰੱਖਿਆ।
ਚਲੋ ਆ ਨਾਲੇ ਨਾ ਭਾਬੀ ਨੂੰ ਨਾ ਕਹਿਣਾ ਕਿ ਮੈਂ ਤੁਹਾਡੇ ਕੋਲ ਮੰਗੇ ਸੱਤ ਸੌ ਰੁਪਇਆ। ਤੇ ਨਾ ਇੰਜ ਕਰੋ,
ਕੀ ਨਹੀਂ ਦੱਸਣਾ ਭਾਬੀ ਨੂੰ?
ਕੁਛ ਨਹੀਂ, ਆਪਣੀ ਗੱਲ ਹੈਗੀ, ਮਾਵਾਂ ਧੀਆਂ ਦੀ ਕੋਈ ਗੱਲ ਨਹੀਂ ਹੋ ਸਕਦੀ।
ਲੈ ਗੁਰਪ੍ਰੀਤ, ਕੁਝ ਤੇ ਹੈਗਾ ਆ। ਤੂੰ ਹੁਣੇ ਮੰਮੀ ਜੀ ਨੂੰ ਕਿਹਾ ਵਾ ਕਿ ਭਾਬੀ ਨੂੰ ਨਾ ਦੱਸਿਓ। ਕੀ ਹੋਇਆ ਵਾ? ਮੰਮੀ ਕੀ ਕਹਿਣ ਡਈ ਆ, ਦੱਸੋ।
ਦੱਸਦੇ ਆ, ਲਕਾ ਕਾਹਦਾ ਵਾ? ਸਾਡੇ ਘਰ 'ਚ ਕੋਈ ਲਕਾ ਨਹੀਂਗਾ, ਅਸੀਂ ਇੱਕ ਦੂਜੇ ਨਾਲ ਸਾਰੀ ਗੱਲ ਕਰਦੇ ਆ।
ਉਹ ਨਾ ਜਿਹੜੀ ਕੰਮ ਵਾਲੀ ਮੈਂ ਲਾਈ ਸੀ ਨਾ, ਉਹਦੀ ਕੁੜੀ ਬਿਮਾਰ ਹੈ ਤੇ ਉਹ ਉਹਦੀ ਦਵਾਈ ਲਿਆਣੀ ਆ ਉਹਨੇ, ਤੇ ਮੈਂ ਕਿਹਾ ਚੱਲ ਤੈਨੂੰ ਮੈਂ ਦੇ ਦਾਂਗੀ, ਸੱਤ ਸੌ ਰੁਪਇਆ ਦੇਣਾ ਉਹਨੂੰ।
ਅੱਛਾ। ਹੂੰ।
ਉਹਨੂੰ ਨਹੀਂ ਨਾ ਪਤਾ ਹੁਣ ਆਪਾਂ ਸਾਡੇ ਕਿਹੜੇ ਹਾਲਾਤ ਆ, ਆਪਾਂ ਗਰੀਬ ਹੋ ਗਏ, ਉਹਨੂੰ ਨਹੀਂ ਪਤਾ। ਹੁਣ ਸਾਰੇ ਸ਼ਹਿਰ 'ਚ ਢੰਡੋਰਾ ਤੇ ਪਾ ਨਹੀਂ ਸਕਦੇ ਕਿ ਆਪਾਂ ਗਰੀਬ ਹੋ ਗਏ।
ਤੇ ਗੁਰਪ੍ਰੀਤ, ਮੇਰੇ ਹਿਸਾਬ ਨਾਲ ਜੇ ਇਹ ਦੱਸ ਦਿੱਤਾ ਜਾਵੇ ਤੇ ਚੰਗੀ ਗੱਲ ਨਹੀਂ ਆ ਵੀ ਆਪਾਂ ਤੇ ਆਪ ਉਹੋ ਜਿਹੇ ਹੋ ਗਏ ਆ ਤੇ ਆਪਾਂ ਤੁਹਾਨੂੰ ਕੀ ਹੈਲਪ ਕਰੀਏ। ਤੇਰੇ ਹਿਸਾਬ ਨਾਲ ਦੱਸ ਨਹੀਂ ਦੇਣਾ ਚਾਹੀਦਾ?
ਤੁਸੀਂ ਮਦਦ ਕਰ ਦੋਗੇ? ਸੱਤ ਸੱਤ ਸੌ ਰੁਪਇਆ ਦੇਣਾ ਹੈ, ਕਿਹੜੇ ਸੱਤ ਹਜ਼ਾਰ ਰੁਪਇਆ ਦੇਣਾ ਹੈ?
ਗੁਰਪ੍ਰੀਤ, ਸੱਤ ਸੌ ਦੀ ਗੱਲ ਨਹੀਂ ਆ, ਉਹ ਤੈਨੂੰ ਦੇ ਦਾਂਗੇ, ਪਰ ਅਗਲੀ ਫਿਰ ਤੇਰੇ ਕੋਲ ਹੋਰ ਮੰਗਣ ਲੱਗ ਪਊਗੀ ਹੈਲਪ ਵਜੋਂ, ਕਿਉਂਕਿ ਉਹਦੀ ਬੇਟੀ ਨਹੀਂ ਠੀਕ ਹੈਗੀ, ਤੇ ਫਿਰ ਵੀ ਤੇ ਤੂੰ ਦੱਸੇਂਗੀ।
ਹੁਣ ਮੈਂ ਹੁਣ ਕੰਮ ਵਾਲੀ ਨੂੰ ਦੱਸਾਂ ਕਿ ਆਪਾਂ ਗਰੀਬ ਹੋ ਗਏ ਹਾਂ। ਹੁਣ ਇੱਕ ਕੰਮ ਵਾਲੀ ਨੂੰ ਵੀ ਦੱਸਾਂ ਮੈਂ?
ਪੱਕੀ ਗੱਲ ਆ? ਸੱਚ ਬੋਲਣ ਡਈ ਆ?
ਹਾਂ, ਸੱਚ ਬੋਲਦੀ ਪਈ ਹਾਂ।
ਇਹੋ ਗੱਲ ਆ ਨਾ, ਕੋਈ ਹੋਰ ਗੱਲ ਤੇ ਨਹੀਂ?
ਹਾਂ, ਨਹੀਂ, ਸੱਤ ਸੌ ਨਾਲ ਕੀ ਬਣਨਾ, ਮੇਰਾ ਕੀ ਬਣਨਾ, ਤੁਸੀਂ ਆਪ ਦੱਸੋ ਮੈਂ ਕੀ ਕਰਨੇ, ਮੈਂ ਕਿਹੜੀ ਆਪਣੀ ਜੇਬ 'ਚ ਪਾਣੇ।
ਚੱਲ ਕੋਈ ਗੱਲ ਨਹੀਂ, ਸੱਤ ਸੌ ਰੁਪਇਆ ਤੈਨੂੰ ਮੈਂ ਦੇਣੀ ਆ, ਟੈਨਸ਼ਨ ਨਾ ਲੈ, ਠੀਕ ਆ?
ਚਲੋ।
ਹਾਂ, ਤੇ ਕਰ ਤਿਆਰੀ, ਉਹਦੇ ਵੱਲ ਜਾਣਾ ਵਾ।
ਹਾਂ,
ਕੋਈ ਗੱਲ ਨਹੀਂ, ਮੈਂ ਦੇਣੀ ਪੈਸੇ, ਚੱਲ।
ਚਲੋ ਦੇ ਦਿਓ ਜੀ, ਮਿਹਰਬਾਨੀ ਤੁਹਾਡੀ।
ਮੰਮੀ,
ਮੈਨੂੰ ਤਾਂ ਨਹੀਂ ਲੱਗਦਾ ਕਿਸੇ ਦੀ ਹੈਲਪ ਕਰਦੇ ਇਹਨੇ।
ਮੇਰੀ ਗੱਲ ਸੁਣ ਲਓ, ਤੁਹਾਨੂੰ ਕੋਈ ਵੀ ਗੱਲ ਕਹਿੰਦੀ ਹੁੰਦੀ ਹੈ ਨਾ ਤੇ ਤੁਸੀਂ ਮੈਨੂੰ ਜ਼ਰੂਰ ਦੱਸਿਆ ਕਰੋ। ਆ ਹੁਣ ਮੈਂ ਉੱਤੇ ਨਾ ਆਉਂਦੀ ਤੇ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਲੱਗਣਾ। ਮੈਨੂੰ ਦੱਸਿਆ ਕਰੋ ਵੀ ਇਹ ਕੀ ਕਹਿੰਦੀ ਆ। ਮੈਨੂੰ ਤੇ ਹੁਣ ਚੱਲ ਸੱਚੀ ਲੱਗਣ ਡਈ ਆ।
ਮੈਂ ਤਾਂ ਪੁੱਤ ਇਹੋ ਕਿਹਾ ਸੀ ਵੀ ਮੈਂ ਮੇਰੇ ਕੋਲ ਪੈਸਾ ਨਹੀਂ ਪੁੱਤ ਹੁੰਦਾ, ਮੈਂ ਤੇ ਆਪ ਰਾਣੇ ਹੋਣਾ ਕੋ, ਸਾਡੀ ਸਾਰਿਆਂ ਦੀ ਗੱਲ ਇੱਕ ਵਾ, ਮੈਂ ਚੋਰੀ ਪੈਸਾ ਨਹੀਂ ਰੱਖਦੀ। ਅਜੇ ਤੂੰ ਮੈਨੂੰ ਕਹਿ ਨਹੀਂ ਗਈ ਤੇ ਉਹਨੇ ਚਿਰ ਨੂੰ ਤੂੰ ਉੱਤੇ ਆ ਗਈ।
ਮੰਮੀ, ਜੇ ਸੱਚ ਹੈ ਨਾ ਫਿਰ ਕੋਈ ਗੱਲ ਨਹੀਂ ਆ, ਚੱਲ ਗਰੀਬ ਦੀ ਹੈਲਪ ਆ, ਅਸੀਂ ਕਰ ਦਿੰਨੇ ਆ। ਅਸੀਂ ਕੌਣ ਆ ਕਰਨ ਵਾਲੇ, ਉਹ ਉੱਪਰ ਪਰਮਾਤਮਾ ਬੈਠਾ ਵਾ ਕਰਨ ਵਾਲਾ।
ਸੱਚ ਸੁੱਚ ਕੋਈ ਨਹੀਂ।
ਪਰ ਜੇ ਝੂਠ ਹੋਵੇ ਨਾ ਝੂਠ, ਫਿਰ ਗੱਲ ਗਲਤ ਆ। ਇਹਦਾ ਮੈਂ ਧਿਆਨ ਰੱਖਣਾ, ਕਦੇ ਝੂਠ ਤੇ ਨਹੀਂ ਬੋਲਦੀ ਏ।
ਬਸ ਇਹ ਨਾ ਬਾਰ-ਬਾਰ ਝੂਠ ਮਾਰ ਕੇ ਤੇ ਪੈਸੇ ਲਈ ਜਾਵੇ।